ਗੋਆ ਨੂੰ ਵੀ ਇੱਥੇ ਲਿਆਂਦਾ, ਅਸੀਂ ਸ਼ਿਮਲੇ ਨੂੰ ਵੀ ਇੱਥੇ ਲਿਆਂਦਾ, ਅਸੀਂ ਚੰਡੀਗੜ੍ਹ ਨੂੰ ਵੀ ਇੱਥੇ ਲਿਆਏ, ਸਾਰਾ ਕੁਝ ਅਸੀਂ ਟਿੱਬਿਆਂ ਦੇ ਵਿੱਚ ਲੈ ਕੇ ਆਏ ਹਾਂ।
ਠੀਕ ਹੈ ਜੀ। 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 ਜੀ।
ਜਦੋਂ ਉਹਨਾਂ ਨੂੰ ਦੱਸਿਆ ਵੀ ਤਿੰਨ ਸੌ ਬੰਦਾ ਪੰਜਾਬੀ ਇੱਥੇ ਕੰਮ ਕਰ ਰਿਹਾ, ਤਾਂ ਉਹ ਬਾਗੋ ਬਾਗ ਹੋ ਗਏ।
ਨਹੀਂ, ਮੈਨੂੰ ਲੱਗਦਾ ਵੀ ਇਹ ਵਰਲਡ ਦੇ ਵਿੱਚ ਵੀ ਐਦਾਂ ਦਾ ਸ਼ਿਪ ਜਿਹੜਾ ਵਾਟਰ ਪਾਰਕ ਦੇ ਵਿੱਚ ਬਣਿਆ ਹੋਵੇ, ਉਹ ਨਹੀਂ ਹੈਗਾ।
ਸਮੁੰਦਰ।
ਜੇ ਤਾਂ ਅਸੀਂ ਸੋਚਣਾ ਹੁੰਦਾ ਕੋਈ ਇਨਵੈਸਟਮੈਂਟ ਵਾਸਤੇ, ਪੈਸਿਆਂ ਵਾਸਤੇ ਹੈ ਨਾ, ਫਿਰ ਅਸੀਂ ਲਾਉਂਦੇ ਜੀਰਕਪੁਰ ਵਾਲੀ ਸਾਈਡ। ਆਪਾਂ ਕੁਝ ਕਰਨਾ ਤਾਂ ਆਪਾਂ ਆਪਦੇ ਬਠਿੰਡੇ 'ਚ ਕਰਾਂਗੇ, ਤੇ ਇਸੀ ਸੋਚ ਕਰਕੇ ਅਸੀਂ ਫਿਰ ਇੱਥੇ ਬਠਿੰਡੇ ਅਸੀਂ ਵਾਟਰ ਪਾਰਕ ਬਣਾਇਆ।
ਠੀਕ ਹੈ ਬਾਈ।
ਟੋਟਲ ਗੁਰੀ ਬਾਈ ਜੀ ਇਹ ਵੀਹ ਏਕੜ ਦੇ ਵਿੱਚ ਹੈ, ਜਿਹੜਾ ਤੇਰਾਂ ਏਕੜ ਦੇ ਵਿੱਚ ਸਾਡਾ ਵਾਟਰ ਪਾਰਕ ਹੈ ਤੇ ਸੱਤ ਏਕੜ ਅਸੀਂ ਪਾਰਕਿੰਗ ਲਈ ਰੱਖੇ ਹੋਏ।
ਠੀਕ ਹੈ ਜੀ। ਵਾਟਰ ਪਾਰਕ ਜੀ
ਸਾਨੂੰ ਵੀ ਨਹੀਂ ਪਤਾ ਸੀ ਵੀ ਇੰਨੀ ਘੈਂਟ ਚੀਜ਼ ਬਣ ਜੂਗੀ। ਇਹ ਰਿਵਰ ਬਣਾਈ ਹੈ ਨਾ, ਇਹ ਚੌਦਾਂ ਸੌ ਫੁੱਟ ਲੰਬੀ ਹੈ, ਹਾਂ ਟੋਟਲ, ਤੇ ਵੀਹ ਫੁੱਟ ਚੌੜੀ ਹੈ, ਤੇ ਇਹਦੇ ਚੋਂ ਤਿੰਨ ਸੌ ਸੱਤਰ ਫੁੱਟ ਇਹ ਅੰਡਰਗਰਾਉਂਡ ਹੈ।
ਚੌਦਾਂ ਸੌ ਫੁੱਟ ਜੀ ਟੋਟਲ। ਠੀਕ ਹੈ ਜੀ। ਦੋਸਤੋ, ਅੱਜ ਪੰਜਾਬ ਦੇ ਲਹਿਰਾ ਬੇਗਾ ਦੇ ਵਿੱਚ ਪਹੁੰਚਿਆ, ਜਿੱਥੇ ਨਾਰਥ ਇੰਡੀਆ ਦਾ ਸਭ ਤੋਂ ਵੱਡਾ ਵਾਟਰ ਪਾਰਕ ਬਣਿਆ। ਉਹਦੀ ਪੂਰੀ ਜਾਣਕਾਰੀ ਲੈ ਕੇ ਆਏ ਆ, ਕਿੰਨੀ ਦੀ ਟਿਕਟ ਪੈਂਦੀ ਹੈ, ਕਿੰਨਾ ਟਾਈਮ, ਕੀ ਕੀ ਤੁਹਾਨੂੰ ਫੈਸਿਲਿਟੀਆਂ, ਕੀ ਕੀ ਇਹਦੇ ਵਿੱਚ ਸਰਵਿਸ ਮਿਲਦੀਆਂ ਨੇ, ਕਿਹੜੀਆਂ ਕਿਹੜੀਆਂ ਗੇਮਾਂ ਮਿਲਦੀਆਂ ਨੇ। ਤੇ ਜੋ ਪੰਜ ਆ, ਇਹਦੇ ਵਿੱਚ ਸਭ ਤੋਂ ਵੱਡਾ ਵਾਟਰ ਪਾਰਕ ਹੈ ਜਿਹੜਾ ਨਾਰਥ ਇੰਡੀਆ ਦਾ, ਤੇ ਉਸ ਦੇ ਨਾਲ ਹੈ ਪਣਫਣ, ਜਿਹਦੇ ਵਿੱਚ ਬੱਚਿਆਂ ਲਈ ਗੇਮਾਂ ਦਾ ਜਿਹੜਾ ਸਿਸਟਮ ਬਣਿਆ ਹੋਇਆ, ਉਹ ਵੀ ਆਪਾਂ ਸਾਰਾ ਦਿਖਾਵਾਂਗੇ। ਕੱਲੀ ਕੱਲੀ ਜਾਣਕਾਰੀ ਦੇਵਾਂਗੇ ਵੀ ਪੂਰੀ ਵੀਡੀਓ ਦੇਖਣ ਤੋਂ ਬਾਅਦ ਤੁਹਾਨੂੰ ਆ ਕੇ ਕੋਈ ਚੀਜ਼ ਸਿੱਖਣੀ ਨਹੀਂ ਪੈਣੀ, ਕੋਈ ਪੁੱਛਣੀ ਨਹੀਂ ਪੈਣੀ, ਸਾਰਾ ਰਿਜ਼ਲਟ ਆਪਾਂ ਇੱਕੋ ਵੀਡੀਓ ਦੇ ਵਿੱਚ ਦੇਵਾਂਗੇ। ਤੇ ਆਜੋ ਅੰਦਰ ਚੱਲਦੇ ਹਾਂ, ਕਰਦੇ ਹਾਂ ਗੱਲਬਾਤ। ਆਜੋ ਦੋਸਤੋ, ਗੱਲਬਾਤ ਕਰਦੇ ਹਾਂ ਤੇ ਬਾਈ ਹੋਰਾਂ ਸਾਰੀ ਜਾਣਕਾਰੀ ਲਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਜੀ, ਕੀ ਹਾਲ ਚਾਲ ਹੈ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਗੁਰੀ ਜੀ, ਤੁਹਾਡਾ ਤੇ ਤੁਹਾਡੀ ਸਾਰੀ ਟੀਮ ਦਾ ਇੱਥੇ ਆਉਣ ਤੇ ਧੰਨਵਾਦ ਕਰਦੇ ਹਾਂ।
ਤੇ ਜੀ ਬਾਈ ਬਹੁਤ ਬਹੁਤ ਧੰਨਵਾਦ, ਤੇ ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਤੁਸੀਂ ਬਠਿੰਡੇ ਜ਼ਿਲ੍ਹੇ ਦੇ ਵਿੱਚ ਇੱਕ ਬਹੁਤ ਵਧੀਆ ਨਵਾਂ ਪ੍ਰੋਜੈਕਟ ਲੈ ਕੇ ਆਏ ਹੋ।
Thank you ਬਾਈ।
ਤੇ ਆਪਾਂ ਸਾਰੀ ਗੱਲਬਾਤ ਕਰਾਂਗੇ ਵੀ ਆਪਣੇ ਦਰਸ਼ਕਾਂ ਤੱਕ ਜਾਵੇ, ਤੇ ਜਿਹੜੇ ਵੀ ਦੋਸਤ ਕਹਿੰਦੇ ਹੁੰਦੇ ਗਰਮੀ 'ਚ ਛੁੱਟੀਆਂ ਆਨੰਦ ਲੈਣਾ ਚਾਹੁੰਦੇ ਆ, ਤੇ ਵੱਧ ਤੋਂ ਵੱਧ ਪੰਜ ਵਜੇ ਦੇ ਵਿੱਚ ਪਹੁੰਚਣ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਲੋਕੇਸ਼ਨ ਦੱਸ ਦਈਏ ਆਪਣੀ ਪੰਜ ਵਜੇ ਦੀ, ਪੈਂਦੀ ਕਿੱਥੇ ਹੈ ਐਗਜ਼ੈਕਟ?
ਹਾਂਜੀ ਬਾਈ, ਇਹਦੀ ਜਿਹੜੀ ਲੋਕੇਸ਼ਨ ਆ ਬਰਨਾਲਾ ਤੋਂ ਬਠਿੰਡਾ ਰੋਡ ਤੇ ਐਨ ਐਚ ਸੱਤ ਤੇ, ਨੀਅਰ ਟੋਲ ਪਲਾਜ਼ਾ ਭੁੱਚੋ ਵਾਲਾ ਪਿੰਡ ਜਿਹੜਾ ਲਹਿਰਾ ਬੇਗਾ, ਲਹਿਰੇ ਬੇਗੇ ਦੀ ਲੈਂਡ ਤੇ ਇਹ ਬਣਿਆ ਹੋਇਆ।
ਜੀ ਜੀ ਠੀਕ ਹੈ ਜੀ। ਠੀਕ ਹੈ ਜੀ।
ਤੇ ਹਾਂ ਜੀ,
ਜੀ ਬਾਈ ਜੀ, ਜੇ ਗੱਲ ਕਰੀਏ, ਮਤਲਬ ਇੱਕ ਬਹੁਤ ਸੋਹਣਾ ਕਨਸੈਪਟ ਤੁਸੀਂ ਲੈ ਕੇ ਆਏ ਹੋ। ਜਿਵੇਂ ਆਪਣੇ ਏਰੀਏ ਨੂੰ ਪਛੜਿਆ ਕਿਹਾ ਜਾਂਦਾ ਬਠਿੰਡਾ ਮਾਨਸਾ ਨੂੰ, ਪਰ ਉੱਥੇ ਇੱਕ ਅਜਿਹਾ ਨਵਾਂ ਕਨਸੈਪਟ ਲੈ ਕੇ ਆਉਣਾ, ਇਹਦਾ ਬਈ ਆਈਡੀਆ ਕਿੱਥੋਂ ਆਇਆ ਵੀ ਆਪਾਂ ਆਹ ਚੀਜ਼ ਬਣਾਉਣੀ ਹੈਗੀ?
ਹਾਂਜੀ, ਇਹ ਗੁਰੀ ਬਾਈ ਜੀ ਜਿਹੜੇ ਸਾਡੀ ਟੀਮ ਆ ਸਾਰੀ, ਸਾਨੂੰ ਘੁੰਮਣ ਫਿਰਨ ਦਾ ਬਹੁਤ ਜ਼ਿਆਦਾ ਸ਼ੌਂਕ ਹੈ।
ਠੀਕ ਹੈ ਜੀ।
ਘੁੰਮਦੇ ਫਿਰਦੇ ਆ ਤੇ ਜਿੱਥੇ ਵੀ ਸਾਨੂੰ ਕੋਈ ਚੀਜ਼ ਵਧੀਆ ਲੱਗਦੀ ਆ, ਨਵੀਂ ਦੇਖਣ ਨੂੰ ਲੱਗਦੀ ਆ ਨਾ, ਉਹ ਅਸੀਂ ਕੈਚ ਕਰ ਲੈਂਦੇ ਹਾਂ ਆਪਦੇ ਦਿਲ 'ਚ।
ਠੀਕ ਹੈ ਬਾਈ ਜੀ।
ਤੇ ਇਹ ਸਾਨੂੰ ਆਈਡੀਆ ਘੁੰਮਦੇ ਫਿਰਦਿਆਂ ਤੋਂ ਆਇਆ ਸੀਗਾ, ਤੇ ਆਈਡੀਆ ਆਇਆ ਤਾਂ ਅਸੀਂ ਦੋ ਹਜ਼ਾਰ ਸੋਲਾਂ ਤੋਂ, ਤੇ ਇਹ ਕਰਦੇ ਕਰਦੇ ਆਪਸ ਦੇ ਵਿੱਚ ਵੀ ਯਾਰ ਪ੍ਰੋਜੈਕਟ ਬਹੁਤ ਵੱਡਾ ਹੁੰਦਾ ਹਨਾ ਤੇ ਲਾਉਣਾ ਔਖਾ ਵੀ ਹੈ, ਪਰ ਸਾਡੀ ਜਿਹੜੀ ਟੀਮ ਹੈ ਪਣਜੋਏ ਦੀ ਸਾਰੀ ਸਟਰੋਂਗ ਬਹੁਤ ਆ।
ਕਿਆ ਬਾਤ ਹੈ ਜੀ। ਜੀ। ਠੀਕ ਹੈ ਜੀ।
ਹਾਂ ਪੱਕਾ, ਹਾਂ ਕਰਨਾ ਹੀ ਆ ਬਸ ਇਹ।
ਮਤਲਬ ਜੇ ਕਹਿ ਦਈਏ ਵੀ ਖੁੱਲਿਆ ਵੀ ਕਰਨਾ ਹੀ ਹੈ ਯਾਰ ਆਪਾਂ, ਜਦੋਂ ਆਈਡੀਆ ਦਿਮਾਗ 'ਚ ਆ ਗਿਆ।
ਹਾਂ, ਇਹ ਅਸੀਂ ਇੱਕ ਵਾਰੀ ਸਾਰੀ ਟੀਮ ਸਾਡੀ ਅਸੀਂ ਘੁੰਮਣ ਗਏ ਸੀ ਸਿੰਗਾਪੁਰ, ਉੱਥੇ ਬੈਠ ਕੇ ਫੈਸਲਾ ਲੈ ਲਿਆ ਵੀ ਕਰਨਾ ਯਾਰ, ਤੇ ਕਰਨਾ ਕਿੱਥੇ ਹੈ, ਜਿਹੜੇ ਆਪਣੇ ਏਰੀਏ ਨੂੰ ਪਹਿਲਾਂ ਤਾਂ ਇੱਕ ਟੈਗ ਲੱਗਿਆ ਹੋਇਆ ਸੀ ਨਾ ਬੈਕਵਰਡ ਦਾ, ਮਾਲਵਾ ਲਾ ਲਓ ਜਾਂ ਬਠਿੰਡਾ ਏਰੀਆ ਲਾ ਲਓ, ਤੇ ਇੱਕ ਕੋਈ ਜੇ ਤਾਂ ਅਸੀਂ ਸੋਚਣਾ ਹੁੰਦਾ ਕੋਈ ਇਨਵੈਸਟਮੈਂਟ ਵਾਸਤੇ, ਪੈਸਿਆਂ ਵਾਸਤੇ ਹੈ ਨਾ, ਫਿਰ ਅਸੀਂ ਲਾਉਂਦੇ ਜੀਰਕਪੁਰ ਵਾਲੀ ਸਾਈਡ।
ਠੀਕ ਹੈ ਜੀ। ਬਿਲਕੁਲ ਬਾਈ ਜੀ। ਠੀਕ ਹੈ ਜੀ, ਫਿਰ ਤਾਂ ਉਧਰ ਹੀ ਲਾਉਂਦੇ ਵੀ ਜਿੱਧਰ ਪਹਿਲਾਂ ਬਹੁਤ ਖੁੱਲੇ ਹੋਏ ਨੇ।
ਹਾਂ, ਤੇ ਸਾਰਿਆਂ ਨੇ ਇਹੀ ਹਾਂ ਇਹੀ ਸੋਚਿਆ ਵੀ ਯਾਰ ਜੇ ਆਪਾਂ ਕੁਝ ਕਰਨਾ ਤਾਂ ਆਪਾਂ ਆਪਦੇ ਬਠਿੰਡੇ 'ਚ ਕਰਾਂਗੇ, ਤੇ ਇਸੀ ਸੋਚ ਕਰਕੇ ਅਸੀਂ ਫਿਰ ਇੱਥੇ ਬਠਿੰਡੇ ਅਸੀਂ ਵਾਟਰ ਪਾਰਕ ਬਣਾਇਆ ਤੇ ਨਾਲ ਇਨਡੋਰ ਗੇਮ ਜ਼ੋਨ ਬਣਾਇਆ।
ਠੀਕ ਹੈ ਬਾਈ ਜੀ। ਇੰਡੋਰ ਗੇਮ ਬਾਈ, ਜੇ ਗੱਲ ਕਰੀਏ ਟੋਟਲ ਬਾਈ ਕਿੰਨੇ ਏਰੀਆ 'ਚ ਬਣਿਆ ਹੋਇਆ ਆਪਣਾ ਇਹ ਸਾਰਾ?
ਹਾਂਜੀ ਹਾਂਜੀ। ਟੋਟਲ ਗੁਰੀ ਬਾਈ ਜੀ ਇਹ ਵੀਹ ਏਕੜ ਦੇ ਵਿੱਚ ਹੈ, ਜਿਹੜਾ ਤੇਰਾਂ ਏਕੜ ਦੇ ਵਿੱਚ ਸਾਡਾ ਵਾਟਰ ਪਾਰਕ ਹੈ ਤੇ ਸੱਤ ਏਕੜ ਅਸੀਂ ਪਾਰਕਿੰਗ ਲਈ ਰੱਖੇ ਹੋਏ ਨੇ, ਤਾਂ ਕਿ ਲੋਕਾਂ ਨੂੰ ਪਾਰਕਿੰਗ ਦੀ ਪੂਰੀ ਸਹੂਲਤ ਦਿੱਤੀ ਹੋਈ ਹੈ ਵੀ ਕੋਈ ਪ੍ਰੋਬਲਮ ਨਾ ਆਵੇ ਕਿਸੇ ਨੂੰ ਕਿਸੇ ਤਰ੍ਹਾਂ ਦੀ।
ਠੀਕ ਹੈ ਜੀ। ਵਾਟਰ ਪਾਰਕ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇੱਧਰ ਬਈ ਫਨ ਜ਼ੋਨ ਅਲੱਗ ਆ ਗਿਆ ਨਾ ਆਪਣਾ ਫਨ ਜ਼ੋਨ
ਹਾਂ, ਇਹ ਆਪਣਾ ਇਨਡੋਰ ਗੇਮ ਜ਼ੋਨ ਆ ਜਿਹੜਾ, ਇਹ ਅਲੱਗ ਹੈ, ਇਹਦਾ ਨਾਮ ਅਸੀਂ ਪਨ ਫਨ ਰੱਖਿਆ ਹੋਇਆ ਤੇ ਵਾਟਰ ਪਾਰਕ ਦਾ ਜਿਹੜਾ ਨਾਮ ਅਸੀਂ ਪਨ ਜੁਆਏ ਰੱਖਿਆ ਹੋਇਆ।
ਜੀ। ਠੀਕ ਹੈ ਜੀ। ਪੰਜ ਵਜੇ ਰੱਖਿਆ ਪੰਜਾਬ ਨਾਲ ਜੋੜ ਕੇ,
ਇਹ ਪੰਜਾਬ ਨਾਲ ਜੋੜ ਕੇ ਵੀ ਪੰਜਾਬ ਦੇ ਪੰਜਾਂ ਪਾਣੀਆਂ ਦਾ ਤੁਸੀਂ ਇੰਜੋਏ ਕਰੋ, ਇੰਜੋਏ ਕਰੋ, ਤਾਂ ਕਰਕੇ ਅਸੀਂ ਪੰਜਾਬ ਦਾ ਹੀ ਇਹ ਉਹਦੇ ਨਾਮ ਤੇ ਅਸੀਂ ਪਨ ਜੁਆਏ ਰੱਖਿਆ ਇਹਦਾ ਨਾਮ।
ਕਿਆ ਬਾਤ ਹੈ ਜੀ। ਠੀਕ ਹੈ ਬਾਈ ਜੀ। ਤੇ ਬਾਈ ਕਰਾਈਏ ਸੈਰ ਫਿਰ ਦਰਸ਼ਕਾਂ ਨੂੰ ਅੱਜ ਜੀ।
ਹਾਂਜੀ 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 ਬਾਈ, ਜ਼ਰੂਰ ਬਾਈ ਜੀ।
ਬਾਈ ਆਜੋ ਬਾਈ। ਬਾਈ ਜੀ, ਸਭ ਤੋਂ ਪਹਿਲਾਂ ਜਦੋਂ ਪੰਜ ਵਜੇ ਦੇ ਵਿੱਚ ਐਂਟਰ ਹੁੰਦੇ ਆ ਨਾ, ਸਭ ਤੋਂ ਪਹਿਲਾਂ ਇੱਕ ਬਹੁਤ ਸੋਹਣੀ ਅਟਰੈਕਸ਼ਨ ਆਈ ਨੇ ਕਰੂਜ਼ ਦੀ।
ਹਾਂਜੀ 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 ਬਾਈ।
ਤੇ ਇਹ ਵੀ ਬਾਈ ਇਹਦੇ ਬਾਰੇ ਵੀ ਥੋੜੀ ਜਾਣਕਾਰੀ ਦਿਓ ਤੇ ਇਹਦਾ ਨਕਸ਼ਾ ਜੇ ਕਹੇ ਜੀ ਸਾਰੇ ਆਪਣੇ ਪੰਜ ਵਜੇ ਦਾ ਨਕਸ਼ਾ ਵੀ ਆਪਾਂ ਕਿੱਥੋਂ ਲੈਤਾ ਹੈਗਾ
ਹਾਂਜੀ ਹਾਂਜੀ। ਜਿਹੜੀ ਬਾਈ ਇਹ ਸ਼ਿਪ ਦੀ ਗੱਲ ਕਰਦੇ ਆ ਨਾ ਆਪਾਂ, ਬਾਕੀ ਸਾਰੇ ਵਾਟਰ ਪਾਰਕਾਂ ਦੇ ਵਿੱਚ ਇੱਕ ਜਿੱਦਾਂ ਬਕਟ ਗਿਰ ਰਹੀ ਉੱਪਰੋਂ ਪਾਣੀ ਵਾਲੀ ਹੈ ਨਾ, ਡਬਲਯੂ ਪੀ ਐਸ ਕਹਿੰਦੇ ਸੀ ਉਹਨੂੰ, ਉਹ ਪਾਈਪ ਦੇ ਖੜੇ ਕਰਕੇ ਉਹ ਸਟਰਕਚਰ ਬਣਿਆ ਹੁੰਦਾ ਸੀਗਾ।
ਜੀ? ਠੀਕ ਹੈ ਜੀ, ਠੀਕ ਹੈ ਜੀ,
ਤੇ ਜਿਹੜੀ ਸਾਡੀ ਟੀਮ ਆ ਸਾਰੀ ਇੱਕ ਨਵੀਂ ਸੋਚ ਤੇ ਕੁਝ ਨਵਾਂ ਕਰਨ ਬਾਰੇ ਅਸੀਂ ਇਹ ਨਵੇਂ ਖਿਆਲ ਰੱਖਦੇ ਆ ਵੀ ਕੁਝ ਨਵਾਂ ਕਰੀਏ ਨਾ।
ਠੀਕ ਹੈ ਜੀ,
ਤਾਂ ਅਸੀਂ ਜਿੰਨੀਆਂ ਆਪਣੇ ਇੰਡੀਆ ਦੀਆਂ ਕੰਪਨੀਆਂ ਨੇ ਵਾਟਰ ਪਾਰਕ ਬਣਾਉਂਦੀਆਂ ਨੇ, ਅਸੀਂ ਉਹਨਾਂ ਨਾਲ ਸਾਰਿਆਂ ਨਾਲ ਡਿਸਕਸ਼ਨ ਕੀਤੀ ਵੀ ਅਸੀਂ ਆਹ ਨਹੀਂ ਲਾਉਣਾ, ਇਹਦੀ ਜਗ੍ਹਾ ਤੇ ਕੁਝ ਹੋਰ ਲੱਗ ਜੇ।
ਠੀਕ ਹੈ ਜੀ,
ਤਾਂ ਕਿਤੋਂ ਨਾ ਕਿਤੋਂ ਕੁਝ ਆਈਡੀਆ ਮਿਲਿਆ, ਸਾਨੂੰ ਵੀ ਨਹੀਂ ਪਤਾ ਸੀ ਵੀ ਇੰਨੀ ਘੈਂਟ ਚੀਜ਼ ਬਣ ਜੂਗੀ।
<laughs> ਠੀਕ ਹੈ ਜੀ।
ਹਾਂ ਹਾਂਜੀ ਹਾਂ ਹਾਂ ਪਹਿਲਾਂ ਨਹੀਂ ਸੋਚਿਆ।
ਮਤਲਬ ਆਪਾਂ ਇਹ ਪਹਿਲਾਂ ਨਹੀਂ ਸੋਚਿਆ ਸੀ,
ਤੇ ਇਹ ਪੂਰੇ ਇੰਡੀਆ 'ਚ ਇਹ ਹੈ ਨਹੀਂ, ਮੈਨੂੰ ਲੱਗਦਾ ਵੀ ਇਹ ਵਰਲਡ ਦੇ ਵਿੱਚ ਵੀ ਐਦਾਂ ਦਾ ਸ਼ਿਪ ਜਿਹੜਾ ਵਾਟਰ ਪਾਰਕ ਦੇ ਵਿੱਚ ਬਣਿਆ ਹੋਵੇ ਉਹ ਨਹੀਂ ਹੈਗਾ।
ਹੋਵੇ ਸਮੁੰਦਰਾਂ 'ਚ ਹੈਗੇ ਨੇ ਪਰ ਵਾਟਰ ਪਾਰਕਾਂ 'ਚ ਨਹੀਂ ਹੈਗੇ।
ਹਾਂ, ਸਮੁੰਦਰਾਂ 'ਚ ਹੈਗੇ ਨੇ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਇਹਦਾ ਬਾਈ ਫਿਰ ਡਿਜ਼ਾਈਨ ਕਿੱਥੋਂ ਲੈਤਾ ਆਪਾਂ?
ਇਹਦਾ ਜਿਹੜਾ ਪੂਰੇ ਵਾਟਰ ਪਾਰਕ ਦਾ ਜਿਹੜਾ ਡਿਜ਼ਾਈਨ ਆ, ਮੇਨ ਡਿਜ਼ਾਈਨ ਬਾਈ ਅਸੀਂ ਕੈਨੇਡਾ ਦੀ ਵਾਈਟ ਵਾਟਰ ਕੰਪਨੀ ਆ, ਜਿਹੜੀ ਵਰਲਡ ਦੀ ਨੰਬਰ ਵਨ ਕੰਪਨੀ ਆ ਡਿਜ਼ਾਈਨਿੰਗ ਦੇ ਵਿੱਚ ਤੇ ਵਾਟਰ ਪਾਰਕ ਲਾਉਣ ਦੇ ਵਿੱਚ।
ਠੀਕ ਹੈ ਜੀ, ਠੀਕ ਹੈ ਬਾਈ ਜੀ।
ਇਹੀ ਜਦੋਂ ਅਸੀਂ ਸਟਾਰਟਿੰਗ ਤੁਹਾਨੂੰ ਜਿਹੜੇ ਦੱਸਿਆ ਵੀ ਨਵੀਂ ਸੋਚ ਆ ਨਾ, ਕੁਛ ਸਰਚ ਕੀਤਾ ਵੀ ਜੇ ਆਪਾਂ ਕੁਛ ਬਣਾਉਣਾ ਹੈ, ਜਿਹੜੀ ਇਹਦੀ ਪ੍ਰੋਜੈਕਟ ਦੀ ਨੀਂਹ ਹੈ ਜਿਹੜੀ ਉਹ ਘੈਂਟ ਹੋਣੀ ਚਾਹੀਦੀ ਹੈ ਨਾ।
ਜੀ ਬਾਈ।
ਤੇ ਉਹਨਾਂ ਨਾਲ ਫਿਰ ਸਾਡਾ ਵਾਈਟ ਵਾਟਰ ਨਾਲ ਅਸੀਂ ਕਨੈਕਟ ਕੀਤਾ ਤੇ ਉਹਨਾਂ ਨਾਲ ਮੇਲ ਮਿਲਾਪ ਕੀਤਾ। ਉਹਨਾਂ ਨੂੰ ਵੀ ਦੱਸਿਆ ਵੀ ਯਾਰ ਅਸੀਂ ਕੋਈ ਜ਼ਿਆਦਾ ਪੈਸਾ ਤਾਂ ਨਹੀਂ ਖਰਚ ਸਕਦੇ, ਪਰ ਬਣਾਉਣਾ ਤੁਹਾਡੇ ਤੋਂ ਹੀ ਆ।
ਠੀਕ ਹੈ ਜੀ, ਬਣਾਉਣਾ ਤੁਹਾਡੇ ਤੋਂ।
ਹਾਂ, ਉਹ ਵੀ ਐਗਰੀ ਹੋ ਗਏ। ਉਹਨਾਂ ਨੂੰ ਦੱਸਿਆ ਵੀ ਸਾਡੀ ਸਾਰੇ ਇੰਜੀਨੀਅਰ ਇੰਜੀਨੀਅਰਾਂ ਦੀ ਟੀਮ ਆ ਸਾਡੀ ਤੇ ਅਸੀਂ ਬਣਾਵਾਂਗੇ ਬਹੁਤ ਖੂਬੀ ਨਾਲ, ਹਨਾ।
ਠੀਕ ਹੈ ਜੀ,
ਤੇ ਇਹ ਜਿਹੜਾ ਮੇਨ ਇਹਦਾ ਡਿਜ਼ਾਈਨ ਅਸੀਂ ਕੈਨੇਡਾ ਦੀ ਵਾਈਟ ਵਾਟਰ ਕੰਪਨੀ ਤੋਂ ਤਿਆਰ ਕਰਵਾਇਆ, ਤੇ ਜਿਹੜਾ ਇਹਦੀ ਲੈਂਡਸਕੇਪਿੰਗ ਤੇ ਇੰਟੀਰੀਅਰ ਡਿਜ਼ਾਈਨਿੰਗ ਇਹ ਸਾਡੇ ਬਠਿੰਡੇ ਤੋਂ ਨੇ ਬਾਈ ਜੀ, ਬਹੁਤ ਹੀ ਸੋਹਣਾ ਕੰਮ ਕਰਦੇ ਨੇ, ਗੁਰਸੇਵਕ ਮਾਨ, ਕਾਰਨਰ ਸਟੋਨ ਉਹਨਾਂ ਦਾ
ਠੀਕ ਹੈ ਜੀ।
ਸਟੋਨ ਉਹ ਵੀ ਜ਼ਰੂਰੀ ਹੈ, ਕਿਉਂਕਿ ਬਾਈ ਹੋਰਾਂ ਨੇ ਜੇ ਕਹਿ ਦਈਏ ਨਾ, ਚਲੋ ਇੱਕ ਆਪ ਨੂੰ ਪਲਾਨ ਹੈ ਜਿਹੜਾ ਬਹੁਤ ਵਧੀਆ ਵਾਟਰ ਪਾਰਕ ਉਹਨਾਂ ਨੇ ਦਿੱਤਾ, ਪਰ ਲੈਂਡਸਕੇਪਿੰਗ ਲੋਕਲ ਬੰਦੇ ਹੀ ਇੱਥੇ ਖੜ ਕੇ ਕੋਲੇ ਕਰਵਾ ਸਕਦਾ, ਤਾਂ ਉਹ ਵੀ ਬਾਕੀ ਦੇਖਣ ਨੂੰ ਆਪਾਂ ਦੇਖ ਸਕਦੇ ਹਾਂ ਤੇ ਬਹੁਤ ਸੋਹਣੇ ਤਰੀਕੇ ਨਾਲ ਬਣਿਆ ਹੋਇਆ ਹੈਗਾ।
ਹਾਂਜੀ, ਕਾਰਨਰ ਸਟੋਨ ਵਾਲੇ ਹਨਾ। ਹਾਂਜੀ ਹਾਂ, ਬਿਲਕੁਲ ਬਿਲਕੁਲ ਬਾਈ ਜੀ। ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ, ਬਿਲਕੁਲ।
ਤੇ ਬਾਈ ਇਹਦਾ ਆਪਣਾ ਕਰੂਜ਼ ਦੀ ਆ ਗਈ ਗੱਲ ਜੀ। ਇਸ ਤੋਂ ਬਾਅਦ ਮੈਂ ਦੇਖ ਰਿਹਾ ਨਾ ਇੱਧਰ ਨਦੀ ਵੀ ਬਣਾਈ ਹੋਈ ਹੈਗੀ, ਇਹ ਬਾਈ ਕੀ ਪਰਪਸ ਲਈ ਹੈਗੀ?
ਹਾਂਜੀ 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 ਹਾਂ ਹਾਂ। ਇਹ ਬਾਈ ਜੀ ਜਿਹੜੀ ਇਹ ਰਿਵਰ ਬਣਾਈ ਆ ਨਾ, ਇਹ ਚੌਦਾਂ ਸੌ ਫੁੱਟ ਲੰਬੀ ਹੈ।
ਚੌਦਾਂ ਸੌ ਫੁੱਟ ਜੀ ਟੋਟਲ।
ਹਾਂ, ਟੋਟਲ, ਤੇ ਵੀਹ ਫੁੱਟ ਚੌੜੀ ਹੈ, ਤੇ ਇਹਦੇ ਚੋਂ ਤਿੰਨ ਸੌ ਸੱਤਰ ਫੁੱਟ ਇਹ ਅੰਡਰਗਰਾਉਂਡ ਹੈ।
ਠੀਕ ਹੈ ਜੀ, ਠੀਕ ਹੈ ਜੀ,
ਇਹ ਵੀ ਇੰਨੀ ਲੰਬੀ ਰਿਵਰ ਤੇ ਇੰਨੀ ਚੌੜੀ ਤੇ ਅੰਡਰਗਰਾਉਂਡ ਇੰਡੀਆ 'ਚ ਨਹੀਂ ਹੈਗੀ ਆਪਣੀ।
ਅੰਡਰਗਰਾਉਂਡ। ਠੀਕ ਹੈ ਜੀ, ਚੌਦਾਂ ਸੌ ਚੋਂ ਤਿੰਨ ਸੌ ਸੱਤਰ ਫੁੱਟ ਤਾਂ ਇਹ ਅੰਡਰਗਰਾਉਂਡ ਹੀ ਹੈ।
ਹਾਂ, ਇਹ ਵੀ ਤੁਹਾਨੂੰ ਦੱਸਾਂ, ਅੰਡਰਗਰਾਉਂਡ ਆ। ਹਾਂਜੀ ਹਾਂ, ਜਿਹਦੇ 'ਚ ਵਧੀਆ ਥੀਮਿੰਗ ਕਰਕੇ ਅੰਦਰੋਂ ਹਜੇ ਕੁਝ ਕੰਮ ਪੈਂਡਿੰਗ ਵੀ ਹੈਗਾ ਜਿਹੜਾ ਅਗਲੇ ਸੀਜ਼ਨ ਦੇ ਵਿੱਚ ਦੇਵਾਂਗੇ।
ਠੀਕ ਹੈ ਬਾਈ ਜੀ,
ਬਹੁਤ ਹੀ ਘੈਂਟ ਉਹਦੇ 'ਚ ਨਜ਼ਾਰੇ ਆਉਣਗੇ ਜਦੋਂ ਅੰਡਰਗਰਾਉਂਡ ਦੇ ਵਿੱਚ ਦੀ ਲੰਘਿਆ ਕਰਾਂਗੇ ਆਪਾਂ।
ਠੀਕ ਹੈ ਜੀ। ਮਤਲਬ ਇੱਕ ਇਹ ਵੀ ਹੁੰਦਾ ਨਾ ਬਾਈ, ਜਦੋਂ ਆਪਾਂ ਸਵਿਮਿੰਗ 'ਚ ਜਾਂਦੇ ਆ ਵਾਟਰ ਪਾਰਕ 'ਚ, ਕਈਆਂ ਨੂੰ ਸ਼ੌਂਕ ਹੁੰਦਾ ਵੀ ਮੇਰੀ ਐਕਸਰਸਾਈਜ਼ ਵੀ ਹੋ ਜੇ, ਚਲੋ ਚੌਦਾਂ ਸੌ ਫੁੱਟ ਦੇ ਗੇੜੇ ਦੋ ਲੱਗ ਗਏ, ਮਤਲਬ ਪੂਰਾ ਐਂ ਤਸੱਲੀ ਹੋ ਜੂ ਬੰਦੇ ਦੀ।
ਹਾਂਜੀ ਹਾਂ, ਹਾਂਜੀ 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 ਹਾਂ, ਤਸੱਲੀ ਹੋ ਜਾਂਦੀ, ਕਰਦੇ ਨੇ ਲੋਕ ਬਈ ਆ ਕੇ ਪੂਰਾ ਫਨ ਕਰਕੇ ਜਾਂਦੇ ਨੇ ਇਹਦਾ ਵੀ।
ਹਾਂ, ਮਤਲਬ ਗੇਮਿੰਗ ਵਾਲਿਆਂ ਲਈ ਵੀ ਇੱਕ ਪ੍ਰੋਜੈਕਟ ਹੈਗਾ ਨਾਲ ਜੀ ਬਾਈ।
ਹਾਂਜੀ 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 ਹਾਂਜੀ
ਇਸ ਤੋਂ ਬਾਅਦ ਬਾਈ ਇੱਧਰ ਨੂੰ ਆ ਜਾਈਏ, ਜੇ ਆਪਾਂ ਆਹ ਸਾਰੇ ਜਿਵੇਂ ਨਾਰਮਲ ਫੁਹਾਰੇ ਆ ਗਏ ਕਿਤੇ ਇੰਜੋਏ ਕਰਨਾ ਬੈਠਣ ਨੂੰ, ਉਹ ਸਾਰੇ ਅਲੱਗ-ਅਲੱਗ ਤਰੀਕੇ ਦੇ ਲੱਗੇ ਹੋਏ ਨੇ।
ਹਾਂਜੀ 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 ਹਾਂ, ਇਹ ਬੱਚਿਆਂ ਵਾਸਤੇ ਆ ਜਿਹੜਾ ਇਹਨੂੰ ਟੌਟਸ ਕਹਿੰਦੇ ਨੇ, ਬੱਚੇ ਤੇ ਬਹੁਤ ਇੰਜੋਏ ਕਰਦੇ ਨੇ।
ਠੀਕ ਹੈ ਬਾਈ ਜੀ,
ਹਾਂਜੀ ਹਾਂ, ਤੇ ਇਹਦਾ ਦੇਖੋ ਫਲੋਰ ਵੀ ਅਸੀਂ ਕਲਰਫੁੱਲ ਦਿੱਤਾ ਵੀ ਬੱਚਿਆਂ ਨੂੰ ਇੰਟਰੈਕਸ਼ਨ ਅਟਰੈਕਟ ਕਰੇ।
ਅਟਰੈਕਟ ਕਰੇ ਜੀ ਬਾਈ।
ਹਾਂਜੀ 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 ਹਾਂਜੀ।
ਤੇ ਬਾਕੀ ਇਸ ਤੋਂ ਅੱਗੇ ਬਾਈ ਇਹ ਸਤਰੰਗੀ ਪੀਂਘ ਆ ਗਈ
ਇਹ ਸਤਰੰਗੀ ਪੀਂਘ ਆ ਗਈ, ਇਹ ਰਿਵਰ ਦੀ ਜਿਹੜੀ ਐਂਟਰੀ ਆ ਤੇ ਆਊਟ ਹੈ, ਇਹਦਾ ਵੀ ਅਸੀਂ ਚੱਲ ਤਾਂ ਐਵੇਂ ਵੀ ਜਾਣਾ ਸੀ, ਫਿਰ ਉਹੀ ਗੱਲ ਆ ਵੀ ਇਹਨੂੰ ਕੁਝ ਵਧੀਆ ਬਣਾਈ ਆ ਨਾ।
ਜੀ, ਕੰਮ ਸ਼ੌਂਕ ਨਾਲ ਕਰੀਏ ਵੀ।
ਹਾਂ, ਇਹ ਵੀ ਸਾਡਾ ਜਿਹੜਾ ਕਲਕੱਤੇ ਵਾਲੀ ਟੀਮ ਹੈ, ਉਹਨੇ ਖੁਦ ਡਿਜ਼ਾਈਨ ਕਰਕੇ ਤੇ ਇਹ ਅਸੀਂ ਰਿਵਰ ਦਾ ਗੇਟ ਬਣਾਇਆ, ਰਿਵਰ ਦੀ ਐਂਟਰੀ ਵਾਸਤੇ ਤੇ ਆਊਟ ਵਾਸਤੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਇੱਥੋਂ ਮਤਲਬ ਇਹ ਚੱਲਦਾ ਚੌਦਾਂ ਸੌ ਜਿਹੜਾ ਫੁੱਟ ਵਾਲਾ ਦੱਸਿਆ ਵੀ ਇੱਧਰ ਵੀ ਆ ਕੇ ਨਿਕਲ ਲਿਆ।
ਹਾਂਜੀ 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 ਹਾਂਜੀ।
ਠੀਕ ਹੈ ਬਾਈ ਜੀ,
ਇਹ ਇਹ ਜਿਹੜੀ ਰਿਵਰ ਆ ਬਈ, ਇਹ ਕਰੇਜੀ ਵੀ ਆ ਤੇ ਲੇਜੀ ਵੀ ਆ। ਕਰੇਜੀ ਮਤਲਬ ਨਾ ਇੱਕਦਮ ਉਹ ਪਾਣੀ ਆਉਂਦਾ, ਫਾਲ ਆਉਂਦੀ ਆ, ਉਹ ਪੂਰੀ ਸਪੀਡ ਤੇ ਲੈ ਕੇ ਜਾਂਦੀ ਆ ਤਰੰਗਾਂ ਨਾਲ, ਤੇ ਅੱਗੇ ਜਾ ਕੇ ਫਿਰ ਸਲੋ ਆਉਂਦੀ ਆ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ
ਕਿਤੇ ਕਹਿੰਦੇ ਆਪ ਜ਼ੋਰ ਲਾਉਣਾ ਪਊ, ਕਿਤੇ ਇਹਨੇ ਆਪਦੇ ਆਪ ਹੀ ਲੈ ਜਾਣਾ।
ਹਾਂਜੀ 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 ਹਾਂਜੀ
ਠੀਕ ਹੈ ਬਾਈ ਜੀ। ਤੇ ਚੱਲੀਏ ਬਾਈ ਇਸ ਤੋਂ ਅੱਗੇ। ਇਹ ਬਾਈ ਇੱਧਰ ਪਹਾੜੀਆਂ ਆ ਗਈਆਂ, ਮਤਲਬ ਬਹੁਤ ਕੁਝ ਨਵਾਂ ਦੇਖਣ ਨੂੰ ਤੇ ਕਾਫੀ ਵੱਖਰੀਆਂ ਚੀਜ਼ਾਂ ਦੇਖਣ ਨੂੰ ਮਿਲਣਗੀਆਂ ਇੱਕੋ ਕਨਸੈਪਟ 'ਚ ਜੀ।
ਹਾਂਜੀ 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 ਹਾਂਜੀ, ਬਿਲਕੁਲ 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 ਜੀ। ਇਹ ਆਪਣੀ ਵਾਟਰਫਾਲ ਹੈ, ਵਾਟਰਫਾਲ ਤੇ ਤੋਂ ਪਾਣੀ ਗਿਰਦਾ ਉੱਪਰ ਤੇ ਮਜ਼ੇ ਲੈਂਦੇ ਆ ਲੋਕ, ਪੂਰੇ ਪੂਰੇ ਫਨ ਵਾਲੀ ਚੀਜ਼ ਹੈ ਇਹ ਵੀ।
ਜੀ ਬਾਈ, ਠੀਕ ਹੈ ਜੀ, ਜੀ ਇਹ ਵੀ ਦੇਖ ਸਕਦੇ ਹੋ ਦੋਸਤੋ।
ਹਾਂਜੀ ਹਾਂਜੀ
ਤੇ ਇਹ ਦੋ ਥਾਂ ਡਿੱਗਦਾ ਨਾ ਬਈ, ਉੱਪਰ ਵੀ ਡਿੱਗਦਾ ਤੇ ਥੱਲੇ ਵੀ, ਹਨਾ
ਹਾਂਜੀ ਹਾਂਜੀ ਹਾਂ, ਉੱਪਰ ਵੀ ਡਿੱਗਦਾ, ਨੀਚੇ ਪੂਲ ਬਣਿਆ ਹੋਇਆ, ਨੀਚੇ ਬੈਠ ਵੀ ਸਕਦੇ ਆ, ਪਾਣੀ ਉੱਪਰ ਡਿੱਗ ਰਿਹਾ ਨਾ। ਜਿਹੜੇ ਬੱਚੇ ਆ ਛੋਟੇ ਜਾਂ ਵੱਡੇ ਬਜ਼ੁਰਗ ਨੇ, ਉਹ ਨੀਚੇ ਬੈਠਦੇ ਨੇ, ਬਾਕੀ ਜਨਤਾ ਉੱਪਰ ਜਾ ਕੇ ਵਧੀਆ ਇੰਜੋਏ ਕਰਦੀ ਹੈ।
ਜੀ। ਠੀਕ ਹੈ ਬਾਈ ਜੀ। ਹਾਂਜੀ ਬਾਈ, ਉਸ ਤੋਂ ਅੱਗੇ ਜੇ ਗੱਲ ਕਰੀਏ ਤੇ ਬ੍ਰਿਜ ਵਗੈਰਾ ਵੀ ਆਪਾਂ ਮਤਲਬ ਪੂਰੇ ਆਪਸ਼ਨ ਦਿੱਤੀਆਂ ਤੇ ਥੱਲੇ ਮੈਟ ਵਗੈਰਾ ਵਿਛਾਏ ਆ ਵੀ ਪੈਰ ਨਾਲ ਆਪਣੇ, ਹਨਾ ਬਈ?
ਹਾਂਜੀ ਹਾਂਜੀ। ਹਾਂ ਹਾਂ, ਗਰਮੀ ਦੇ ਵਿੱਚ ਪਾਣੀ ਚੋਂ ਨਿਕਲਦੇ ਆ ਲੋਕ ਤਾਂ ਇਹ ਗਰਮ ਹੁੰਦਾ, ਤੇ ਇਹਦੇ ਵਾਸਤੇ ਅਸੀਂ ਪੂਰੀ ਮੈਟਿੰਗ ਕੀਤੀ ਹੋਈ ਆ ਤਾਂ ਕਿ ਕਿਸੇ ਨੂੰ ਕੋਈ ਵੀ ਤਕਲੀਫ ਨਾ ਹੋਵੇ, ਬੱਚੇ ਨੇ ਹਨਾ ਛੋਟੇ ਛੋਟੇ, ਐਵੇਂ ਪੈਰ ਨਾ ਮੱਚਣ, ਤੇ ਇਹ ਪੂਰਾ ਅਸੀਂ ਇਹਦਾ ਧਿਆਨ ਰੱਖਿਆ ਹੋਇਆ।
ਬਿਲਕੁਲ ਬਾਈ, ਬਿਲਕੁਲ। ਠੀਕ ਹੈ ਜੀ।
ਤੇ ਇੱਕ ਜਿਹੜੀ ਆਪਾਂ ਗੱਲ ਕਰਦੇ ਸੀ ਨਾ ਇਹਦੀ ਕਰੇਜੀ ਦੀ, ਰਿਵਰ ਦੀ ਗੱਲ ਕਰਦੇ ਸੀ, ਉਹ ਸਾਹਮਣੇ ਨਾ ਗੇਟ ਲੱਗੇ ਹੋਏ ਨੇ, ਉਹ ਗੇਟ ਖੁੱਲਦੇ ਆ ਦੋ ਸੈਕਿੰਡ ਲਈ, ਪੰਜ ਸੈਕਿੰਡ ਲਈ, ਤੇ ਇੱਥੇ ਪੂਰੀਆਂ ਫਿਰ ਇਹਦੇ 'ਚ ਤਰੰਗਾਂ ਆਉਂਦੀਆਂ ਤੇ ਇੱਥੇ ਪੂਰਾ ਫਨ ਕਰਦੇ ਆ ਲੋਕ ਪੂਰਾ ਪੂਰਾ ਬਾਈ।
ਹਾਂਜੀ ਬਾਈ, ਠੀਕ ਹੈ ਜੀ। ਪੂਰਾ ਛੱਲ ਨਾਲ ਪਾਣੀ ਆਉਂਦਾ ਜਮਾ। ਠੀਕ ਹੈ ਬਾਈ ਜੀ। ਤੇ ਉਹ ਉਧਰ ਬਾਈ ਜਿਵੇਂ ਦੇਖ ਰਿਹਾ ਨਾ, ਬਾਈ ਹੋਰੀ ਦੱਸਦੇ ਸੀਗੇ ਵੀ ਇੱਕ ਥਾਂ ਹੁੰਦਾ ਪਾਣੀ, ਜਿਵੇਂ ਪਹਾੜੀ ਤੇ ਆਪਣੇ ਦੋ ਥਾਂ ਕੀਤਾ ਹੋਇਆ।
ਹਾਂਜੀ ਹਾਂ ਹਾਂ ਹਾਂ, ਬਾਕੀ ਜਗ੍ਹਾ ਤੇ ਜਿਹੜੀ ਵਾਟਰਫਾਲ ਆਉਂਦੀ ਹੈ ਨਾ, ਕਾਫੀ ਜਗ੍ਹਾ ਤੇ ਵੀ ਸਿੰਗਲ ਹੁੰਦੀ ਹੈਗੀ, ਅਸੀਂ ਡਬਲ ਸਟੋਰੀ ਬਣਾਈ ਹੈ ਤਾਂ ਕਿ ਉੱਪਰ ਵੀ ਜਿਹੜੇ ਯੰਗ ਨੇ ਉਹ ਉੱਪਰ ਫਨ ਕਰਨ, ਜਿਹੜੇ ਜ਼ਿਆਦਾ ਛੋਟੇ ਬੱਚੇ ਆ ਨਾ ਵੀ ਉਹ ਨੀਚੇ ਵਾਲੇ ਪੂਲ 'ਚ ਬੈਠੇ ਰਹਿਣਾ ਆਪਦੇ ਦਾਦਾ ਦਾਦੀ ਕੋਲੇ, ਪੇਰੈਂਟਸ ਕੋਲੇ, ਤੇ ਬਾਕੀ ਅੱਧਾ ਉੱਤੇ ਨਜ਼ਾਰੇ ਲਵੇ।
ਠੀਕ ਹੈ ਜੀ। ਤੇ ਇੱਕ ਵਾਰ ਨਾ ਬਾਈ ਤੁਸੀਂ ਕੈਮਰਾ ਘੁਮਾ ਦਿਓ, ਮੈਂ ਬਾਈ ਨੂੰ ਇੱਕ ਚੀਜ਼ ਹੋਰ ਵੀ ਪੁੱਛਣੀ ਹੈ ਖਾਸ।
ਹਾਂਜੀ ਹਾਂਜੀ
ਬਾਈ ਜਦੋਂ ਮੈਂ ਨਾ ਉੱਧਰ ਆਇਆ ਸੀਗਾ ਪਣਜੋਏ ਦੇ ਵਿੱਚ, ਉਹ ਉੱਥੋਂ ਖੜ ਕੇ ਦੇਖ ਰਹੇ ਸੀਗੇ, ਮੇਰੇ ਮਨ 'ਚ ਪਹਿਲਾ ਆਈਡੀਆ ਸੀ ਜਿਹੜਾ ਨਹਾਉਣ ਤੋਂ ਵੀ ਪਹਿਲਾਂ ਵੀ ਯਾਰ ਫੋਟੋਆਂ ਕਿੰਨੀਆਂ ਮਰਜ਼ੀ ਖਿੱਚ ਲਈ, ਵੀ ਜਿਹੜੀ ਆਪਣੇ ਕੋਲ ਕਹਿੰਦਾ ਸੈਲਫੀ ਨਹੀਂ ਹੁੰਦੀ ਜਾਂ ਕਿਸੇ ਨੂੰ ਫੋਟੋ ਭੇਜਣ ਨੂੰ ਨਹੀਂ ਹੁੰਦੀ, ਵੀ ਉਹ ਵੀ ਤੁਸੀਂ ਬਾਈ ਬਹੁਤ ਧਿਆਨ ਰੱਖਿਆ ਨਾ, ਕਿਤੇ ਮਰਜ਼ੀ ਖੜ ਜਾਈਏ ਉੱਥੇ ਅਲੱਗ-ਅਲੱਗ ਤੁਹਾਨੂੰ ਲੋਕੇਸ਼ਨ ਮਿਲੂ, ਇੱਕ ਤਰ੍ਹਾਂ ਪ੍ਰੀ ਵੈਡ ਸ਼ੂਟ ਵਾਲਾ ਕੰਮ ਹੋ ਗਿਆ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ ਬਾਈ। ਇਹ ਸਾਰੇ ਪਾਰਕ ਦੇ ਵਿੱਚ ਹੀ ਅਸੀਂ ਐਦਾਂ ਦਾ ਬਣਾਇਆ ਹੋਇਆ ਵੀ ਜੇ ਕਿਸੇ ਨੇ ਆ ਗਿਆ ਪਾਰਕ ਦੇ ਵਿੱਚ ਨਾ, ਹਰੇ ਸ਼ੌਂਕ ਅੱਜ ਕੱਲ੍ਹ ਹਰੇਕ ਨੂੰ ਵੀ ਯਾਰ ਸੈਲਫੀ ਲਈਏ, ਇੱਥੇ ਲਈਏ, ਅਪਡੇਟ ਰਹਿਣ ਦਾ।
ਹਰੇਕ ਅਪਡੇਟ ਰਹਿਣ ਦਾ।
ਮੈਂ ਕਿਹਾ ਇੱਥੇ ਖੜ ਜਾਓ ਬ੍ਰਿਜ ਤੇ, ਇੱਥੇ ਵੀ ਘੈਂਟ ਸੈਲਫੀ ਆਊ, ਤੇ ਜਗ੍ਹਾ ਜਗ੍ਹਾ ਤੇ ਜਿੱਥੇ ਵੀ ਜਾਓਗੇ ਨਾ ਪੂਰੇ ਸੈਲਫੀ ਪੁਆਇੰਟ ਵੀ ਬਣੇ ਹੋਏ ਨੇ ਸਪੈਸ਼ਲ।
ਸੈਲਫੀ ਪੁਆਇੰਟ ਬਣਾਇਆ,
ਬਾਕੀ ਤਾਂ ਸਾਰੇ ਹੀ ਸੈਲਫੀ ਵਾਲ ਪੁਆਇੰਟ ਵਾਸਤੇ ਜਿੱਥੇ ਵੀ ਆਪਾਂ ਕਰਾਂਗੇ ਉਹ ਸੈਲਫੀ ਪੁਆਇੰਟ ਹੀ ਬਣੇ ਪਏ ਨੇ ਸਾਰੇ।
ਠੀਕ ਹੈ ਜੀ। ਉਹ ਟਾਈਟੈਨਿਕ ਵਾਲਾ ਪੋਜ ਵੀ ਬਾਈ ਹੋਰੀ ਦੱਸਦੇ ਆ ਵੀ ਉਹ ਵੀ ਪੂਰਾ ਪ੍ਰੋਪਰ ਰੱਖਿਆ, ਤੇ ਉਧਰੋਂ ਸਾਹਮਣੇ ਤੋਂ ਬੈਠ ਕੇ ਵੀ ਦਿੰਦਾ ਹੈਗਾ, ਤੇ ਉਧਰ ਰੈਸਟੋਰੈਂਟ ਤੇ ਬਾਹਰ ਆ ਗਈ ਤੇ ਥੱਲੇ ਗੇਮ ਆ, ਉਹ ਵੀ ਆਪਾਂ ਤੁਹਾਨੂੰ ਅੱਗੇ ਦਿਖਾਵਾਂਗੇ।
ਉਹ ਪਹਾੜੀ ਬਣਾਈ ਹੋਈ ਹੈ ਸਾਹਮਣੇ ਜਿਹਦੇ 'ਚ।
ਅੱਛਾ ਬਾਈ
ਹਾਂ, ਇਹਦੇ ਵਿੱਚ ਕੀ ਹੈ ਬਾਈ ਜੀ, ਅਹ ਜਿਹੜੀ ਇਹ ਰਿਵਰ ਹੈ ਨਾ, ਰਿਵਰ ਦੇ ਵਿੱਚ ਜੋ ਤੁਹਾਨੂੰ ਦੱਸਿਆ ਸੀਗਾ ਸੁਖਪਾਲ ਜੀ ਨੇ ਵੀ ਅੰਡਰਗਰਾਉਂਡ ਹੋ ਜਾਂਦੀ ਹੈ।
ਜੀ। ਬਾਈ ਜੀ ਬਾਈ,
ਅਸੀਂ ਅੰਡਰਗਰਾਉਂਡ ਨੂੰ ਵੀ ਇਦਾਂ ਦਾ ਬਣਾਇਆ ਹੈ ਵੀ ਜਿਵੇਂ ਆਪਾਂ ਗੁਫਾ ਦੇ ਵਿੱਚ ਵੜਦੇ ਹਾਂ ਉਹਦੇ ਮੂਹਰੇ, ਇਸ ਲਈ ਉਹ ਪਹਾੜੀ ਬਣਾਈ ਹੋਈ ਹੈ, ਤਾਂ ਉੱਥੋਂ ਜਿੰਨੇ ਵੀ ਆਉਣਗੇ ਉਹ ਇੱਕ ਤਰ੍ਹਾਂ ਦੀ ਗੁਫਾ ਦੇ ਵਿੱਚ ਅੰਦਰ ਵੜ ਜਾਣਗੇ ਤੇ ਹਨੇਰੇ 'ਚ ਵੜਨਗੇ ਤੇ ਉੱਧਰ ਬਾਹਰ ਨਿਕਲਣਗੇ, ਉੱਥੇ ਵੀ ਪਹਾੜੀ ਬਣੀ ਹੋਈ ਹੈ ਸਾਰੀ।
ਠੀਕ ਹੈ, ਪੂਰਾ ਹਨੇਰੇ 'ਚ ਵੜਨਗੇ ਇੱਕ ਵਾਰ।
ਇਹ ਲੁੱਕ ਉਦਾਂ ਦੀ ਬਣ- ਬਣਾਈ ਹੋਈ ਆ ਅਸੀਂ।
ਠੀਕ ਹੈ, ਕੀ ਬਾਤ ਹੈ ਜੀ।
ਹਾਂਜੀ, ਇਹ ਇਹ ਨਾਲ ਇੱਕ ਰੇਨ ਡਾਂਸ ਹੈ ਜਿਹਦੇ ਵਿੱਚ ਆਪਾਂ ਪੂਰੀ ਮਸਤੀ ਕਰ ਸਕਦੇ ਹਾਂ, ਗਾਣੇ ਵੱਜਣਗੇ, ਵਧੀਆ ਮਿਊਜ਼ਿਕ ਹੈ ਤੇ ਉੱਤੋਂ ਮੀਂਹ ਪਊਗਾ ਤਾਂ ਉਹਦੇ ਨਾਲ ਆਪਾਂ ਪੂਰਾ ਇੰਜੋਏ ਕਰ ਸਕਦੇ ਹਾਂ।
ਤੇ ਜੀ ਬਾਈ, ਠੀਕ ਹੈ ਬਾਈ, ਠੀਕ ਹੈ ਜੀ। ਮੀਂਹ ਦਾ ਇੰਜੋਏ ਵੀ ਆਪਾਂ ਇੱਥੇ ਲੈ ਸਕਦੇ ਹਾਂ ਹਨਾ ਬਾਈ?
ਬਿਲਕੁਲ।
ਬਿਲਕੁਲ ਬਿਲਕੁਲ ਜੀ।
ਠੀਕ ਹੈ ਬਾਈ। ਤੇ ਬਾਈ ਇੱਕ ਆਜੋ ਅੱਗੇ ਚੱਲਦੇ ਆ ਜੀ। ਇੱਕ ਚੀਜ਼ ਹੁੰਦੀ ਹੈ ਮੇਨ ਖਾਸ ਬਾਈ, ਸਿਕਿਉਰਿਟੀ ਦੀ, ਪ੍ਰਾਈਵੇਸੀ ਦੀ, ਮਤਲਬ ਉਹਦੇ ਲਈ ਵੀ ਪੂਰੇ ਪੁਖਤਾ ਪ੍ਰਬੰਧ ਆ ਬਾਈ
ਹਾਂਜੀ ਹਾਂ, ਇਹਦੇ ਵਾਸਤੇ ਬਾਈ ਜੀ ਜਿਹੜੀ ਅਸੀਂ ਸਿਕਿਉਰਿਟੀ ਆਪਣੀ ਜਿਹੜੀ ਇੰਡੀਆ ਦੀ ਵੱਡੀ ਕੰਪਨੀ ਆ ਨਾ ਐਸ I S, ਉਹਦੀ ਸਾਰੀ ਸਿਕਿਉਰਿਟੀ ਉਹ ਤੋਂ ਲੈਤੇ ਹੋਏ ਆ, ਬਾਊਂਸਰ ਉਹ ਤੋਂ ਲੈਤੇ ਹੋਏ ਨੇ, ਤਾਂ ਕਿ ਜਿਹੜੇ ਪਬਲਿਕ ਆਉਣਗੇ, ਫੈਮਲੀਆਂ ਵਾਲੇ ਆਉਣਗੇ ਨਾ, ਉਹਨਾਂ ਨੂੰ ਕੋਈ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਹੋਵੇ, ਸਾਰੀਆਂ ਉਹਨਾਂ ਨੂੰ ਸੁੱਖ ਸਹੂਲਤਾਂ ਮਿਲਣ ਇੱਥੇ।
ਜੀ, ਵੀ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਹੀਂ। ਠੀਕ ਹੈ ਜੀ। ਕਿਉਂਕਿ ਹਰ ਇੱਕ ਕੋਈ ਵੀ ਆਪਾਂ ਬਈ ਕੰਮ ਸ਼ੁਰੂ ਕਰਦੇ ਆ, ਹਰ ਇੱਕ ਦੇ ਮਨ ਦੇ ਵਿੱਚ ਡੌਟ ਜ਼ਰੂਰ ਹੁੰਦਾ ਵੀ ਯਾਰ ਐਡੇ ਪ੍ਰੋਜੈਕਟ ਜਾਵਾਂਗੇ ਉੱਥੇ ਵੀ ਕੀ ਸਾਨੂੰ ਉਹ ਮਿਲੂਗਾ।
ਹਾਂਜੀ,
ਤਾਂ ਮੈਂ ਦੇਖ ਰਿਹਾ ਹਰ ਇੱਕ ਕਿਤੇ ਵੀ ਆਪਾਂ ਪਾਰਟ ਬਣਾਇਆ, ਉੱਥੇ ਆਪਣੇ ਸਿਕਿਉਰਿਟੀ ਵਾਲੇ ਵੀ ਨੇ ਤੇ ਆਪਣੇ ਹੈਲਪ ਵਾਸਤੇ ਵੀ ਆਪਣੇ ਮੁੰਡੇ ਕੁੜੀਆਂ ਜਿਹੜੇ ਖੜਾਏ ਹੋਏ ਨੇ, ਹਨਾ ਬਾਈ?
ਬਿਲਕੁਲ।
ਹਾਂਜੀ ਹਾਂਜੀ ਹਾਂਜੀ
ਤੇ ਐਂਬੂਲੈਂਸ ਐਂਬੂਲੈਂਸ ਵੀ ਇੱਕ ਖੜਾਈ ਹੋਈ ਹੈ।
ਤੇ ਇਹ ਜੀ ਬਾਈ।
ਮੰਨ ਲਓ ਮਾੜੀ ਮੋਟੀ ਕੋਈ ਘਟਨਾ ਵਾਪਰਦੀ ਹੈ ਤਾਂ ਐਂਬੂਲੈਂਸ ਵੀ ਹੈਗੀ ਹੈ। ਕਈ ਵਾਰ ਕਈ ਵਾਰ ਕੀ ਹੁੰਦਾ ਹੈ, ਜਿਵੇਂ ਬਜ਼ੁਰਗ ਆ ਜਾਂਦੇ ਨੇ
ਸਾਡੇ ਕੋਲੇ ਡਾਕਟਰ ਨੇ ਫਸਟ ਏਡ ਵਾਸਤੇ।
ਜੀ
ਹਨਾ, ਉਹਨਾਂ ਨੂੰ ਕੋਈ ਘਬਰਾਹਟ ਹੁੰਦੀ ਹੈ ਤਾਂ ਉਹਦੇ ਲਈ ਇੱਕ ਛੋਟਾ ਜਿਹਾ ਡਿਸਪੈਂਸਰੀ ਬਣਾਈ ਹੋਈ ਹੈ ਇੱਥੇ, ਨਾਲ ਇੱਕ ਐਂਬੂਲੈਂਸ ਵੀ ਰੱਖੀ ਹੋਈ ਹੈ।
ਬਿਲਕੁਲ ਜੀ।
ਕੋਈ ਰੱਬ ਨਾ ਕਰੇ ਕੋਈ ਇਹੋ ਜਿਹੀ ਘਟਨਾ ਵਾਪਰ ਜੇ ਤਾਂ ਨਾਲ ਦੀ ਨਾਲ ਅਸੀਂ ਤਿਆਰੀ ਪੂਰੀ ਕੀਤੀ ਹੋਈ ਹੈ।
ਹਾਂ ਜਦੋਂ ਬਿਲਕੁਲ ਬਾਈ ਜੀ, ਠੀਕ ਹੈ ਜੀ।
ਹਾਂਜੀ,
ਮਤਲਬ ਜੋ ਵੀ ਕਹਿ ਕਹਿ ਦਈਏ ਨਾ, ਕਾਨੂੰਨ ਦੇ ਆਧਾਰ ਤੇ ਕੋਈ ਵੀ ਚੀਜ਼ ਜਿਹੜੀ ਚਾਹੀਦੀ ਉਹ ਇੱਥੇ ਆਪਾਂ ਨੂੰ ਦੇਖਣ ਨੂੰ ਮਿਲੂਗੀ।
ਬਿਲਕੁਲ।
ਹਾਂਜੀ ਬਾਈ ਜੀ, ਇਸ ਤੋਂ ਅੱਗੇ ਜੇ ਗੱਲ ਕਰੀਏ ਬਾਈ।
ਇਸ ਤੋਂ ਅੱਗੇ ਸਾਡਾ ਇੱਧਰ ਟਾਵਰ ਆ ਗਿਆ ਜਿਹੜਾ ਜਿਹੜਾ ਸਾਰੀਆਂ ਇੰਨੀਆਂ ਫਨ ਵਾਲੀਆਂ ਸਲਾਈਡਾਂ ਨੇ, ਤੇ ਇਹਦੇ ਲੋਕ ਜਦੋਂ ਉੱਪਰੋਂ ਆਉਂਦਾ ਨਾ, ਜਿਵੇਂ ਐਕਵਾ ਲੂਪ ਬਣੀ ਹੋਈ ਆ, ਉੱਥੇ ਗੇਟ ਖੁੱਲਦਾ, ਉਹਦਾ ਗੇਟ ਦੇ ਵਿੱਚੋਂ ਬੰਦਾ ਖੜਦਾ ਜਦੋਂ ਉੱਪਰ ਉੱਪਰੋਂ ਆਉਂਦਾ ਘੁੰਮ ਕੇ, ਤੇ ਬਹੁਤ ਫਨ ਕਰਦੇ ਨੇ ਲੋਕ।
ਠੀਕ ਹੈ ਜੀ, ਸਲਾਈਡਿੰਗ ਵਾਲਾ ਜੀ। ਠੀਕ ਹੈ ਜੀ,
ਇਹਦੇ 'ਚ ਸਾਡੀਆਂ ਨੌ ਸਲਾਈਡਾਂ ਨੇ, ਚਾਰ ਸਪਾਈਡਰ ਰੇਸਰ ਹੈ ਇੱਧਰ ਵਾਲੀਆਂ, ਇਹ ਬੜਾ ਮਜ਼ੇ ਵਾਲੀਆਂ ਨੇ, ਘੁੰਮ ਘੁਮਾ ਕੇ ਆਉਂਦੀਆਂ ਨੇ, ਤੇ ਦੋ ਸਾਡੀਆਂ ਐਕਵਾ ਲੂਪ ਨੇ ਤੇ ਤਿੰਨ ਸਾਡੇ ਕੋਲੇ ਮਲਟੀ ਲਾਈਨ ਨੇ ਇਹਦੇ 'ਚ।
ਠੀਕ ਹੈ ਜੀ ਬਾਈ, ਠੀਕ ਹੈ। ਇੱਕ ਸਭ ਤੋਂ ਵੱਡੀ ਗੱਲ ਆ ਨਾ ਬਈ, ਨਾਲੇ ਬੰਦ ਵਾਲੀਆਂ ਨੇ, ਇਹ ਨਹੀਂ ਹੈਗਾ ਵੀ ਉੱਤੋਂ ਕੋਈ ਸਲਿੱਪ ਹੋ ਕੇ ਡਿੱਗ ਜੂਗਾ ਜਾਂ ਕਿਸੇ ਤਰੀਕੇ, ਹਨਾ,
ਬੰਦ ਵਾਲੀਆਂ, ਬੰਦ ਵਾਲੀਆਂ। ਹਾਂਜੀ ਹਾਂ।
ਸੇਫਟੀ ਦਾ ਪੂਰਾ ਪ੍ਰਬੰਧ ਧਿਆਨ ਰੱਖਿਆ।
ਰਿਸਕ ਨਹੀਂ, ਸੇਫਟੀ ਦਾ ਪੂਰਾ ਪ੍ਰਬੰਧ ਆ ਬਈ, ਇਹ ਵੀ ਬਹੁਤ ਖਾਸ ਚੀਜ਼ ਹੈਗੀ। ਤੇ ਬਈ ਇੱਧਰ ਫਿਰ ਵੈਸੇ ਜਿਵੇਂ ਕੋਈ ਨਾਲ ਆਇਆ ਹੁੰਦਾ, ਕੋਈ ਨਹਾਉਣ ਦਾ ਚਾਅ ਨਹੀਂ, ਬੈਠਣਾ ਬੈਠ ਜੇ।
ਬੈਠਣਾ, ਬੈਠ ਕੇ ਬੰਦਾ ਥੱਕ ਗਿਆ, ਇੱਧਰੋਂ ਦਸ ਮਿੰਟ ਇੱਥੇ ਰੈਸਟ ਕਰ ਲਈ, ਨਾਲ ਦੇ ਬੰਦੇ ਸਲਾਈਡਾਂ ਲਈ ਜਾਂਦੇ ਆ ਹਨਾ, ਇੱਥੇ ਬੈਠ ਕੇ ਆਪਦਾ।
ਠੀਕ ਆ ਬਾਈ ਜੀ। ਤੇ ਬਾਈ ਆਹ ਵੱਡੀ ਸਾਰੀ ਬਾਲਟੀ, ਮਤਲਬ ਕਹਿੰਦੇ ਹੁੰਦਾ ਸਪੀਕਰ ਵਰਗੀ, ਇਹ ਕੀ ਚੀਜ਼ ਆ ਬਾਈ?
ਇਹ ਬਈ ਇਸੇ ਆਪਣੇ ਪਾਰਕ ਦੀ ਸਭ ਤੋਂ ਵੱਡੀ ਸਲਾਈਡ ਆ, ਜਿਹਨੂੰ ਫੈਮਿਲੀ ਸਲਾਈਡ ਕਹਿੰਦੇ ਆਪਾਂ ਹਨਾ।
ਠੀਕ ਹੈ ਜੀ,
ਇਹਦੇ ਉੱਪਰੋਂ ਆਉਣਾ ਟਾਵਰ ਤੋਂ, ਚਾਰ ਬੰਦਿਆਂ ਨੇ ਬੈਠ ਕੇ ਆਉਣਾ ਟਿਊਬ ਦੇ ਵਿੱਚ, ਮਤਲਬ ਸਾਰੀ ਫੈਮਿਲੀ ਬੈਠ ਜੂਗੀ, ਤਾਂ ਕਰਕੇ ਫੈਮਿਲੀ ਸਲਾਈਡ ਕਹਿੰਦੇ ਨੇ।
ਠੀਕ ਹੈ ਜੀ ਜੀ ਬਾਈ, ਠੀਕ ਹੈ,
ਤੇ ਇਹਨੇ ਪੂਰਾ ਉੱਪਰੋਂ ਜਾਣਾ, ਉੱਪਰੋਂ ਐਵੇਂ ਘੁੰਮਦੇ ਘੁੰਮਦੇ ਜਾ ਕੇ ਅੱਗੇ ਜਾ ਕੇ ਇਹਨੇ ਪੂਲ 'ਚ ਡਿੱਗਣਾ ਗਾ। ਇਸ ਇਹ ਬਹੁਤ ਵਧੀਆ।
ਠੀਕ ਹੈ, ਇਹ ਤਾਂ ਐ ਲੋਡ ਘੁੰਮਣਾ। ਠੀਕ ਹੈ ਜੀ, ਮਤਲਬ
ਹਾਂਜੀ ਹਾਂ,
ਇਹ ਪੰਜਾਬ ਦੇ ਵਿੱਚ ਪਹਿਲੀ ਹੈ,
ਹਾਂਜੀ
ਪੰਜਾਬ ਦੇ ਵਿੱਚ ਪਹਿਲੀ।
ਪੰਜਾਬ ਦੇ ਵਿੱਚ ਪਹਿਲੀ ਹੈ ਜਿਹੜੀ ਅਸੀਂ ਲੈ ਕੇ ਆ ਰਹੇ ਹਾਂ।
ਠੀਕ ਹੈ ਬਾਈ,
ਤੇ ਸਲਾਈਡਾਂ ਅਸੀਂ ਇਹੀ ਚੂਜ਼ ਕੀਤੀਆਂ ਨੇ ਵੀ ਸਭ ਤੋਂ ਵਧੀਆ ਵਧੀਆ ਸਲਾਈਡਾਂ ਅਸੀਂ ਲੈ ਕੇ ਆਈਏ।
ਵੱਖਰੀਆਂ ਤੇ ਵਧੀਆ ਹਨਾ ਬਾਈ ਜੀ।
ਹਾਂਜੀ, ਤੇ ਇੱਕ ਇੱਕ ਗੱਲ ਅਸੀਂ ਹੋਰ ਕਰੀ ਹੈ ਵੀ ਜਿਵੇਂ ਕਹਿੰਦੇ ਨੇ ਵੱਡਿਆਂ ਨੂੰ ਦੇਖ ਕੇ ਛੋਟੇ ਬੱਚੇ ਵੀ ਕਹਿੰਦੇ ਨੇ ਪਾਪਾ ਅਸੀਂ ਵੀ ਉੱਦਾਂ ਦੀਆਂ ਸਲਾਈਡਾਂ ਦੇ ਵਿੱਚ ਅਸੀਂ ਵੀ ਜਾਣਾ ਹੈ, ਤਾਂ ਜਿੱਦਾਂ ਦੀਆਂ ਵੱਡਿਆਂ ਦੀਆਂ ਸਲਾਈਡਾਂ ਨੇ ਉੱਦਾਂ ਦੀਆਂ ਅਸੀਂ ਬੱਚਿਆਂ ਦੀਆਂ ਸਲਾਈਡਾਂ ਸੇਮ ਰੱਖੀਆਂ ਹੋਈਆਂ ਨੇ।
ਜੀ
ਉਹ ਹਾਂ ਹਾਂ ਉਹ ਛੋਟੀਆਂ ਕਰਤੀਆਂ, ਉਹ ਵੱਡੀਆਂ ਨੇ, ਤਾਂ ਕਿ ਰਿਸਕ ਫੈਕਟਰ ਨੂੰ ਵੀ ਅਸੀਂ ਧਿਆਨ 'ਚ ਰੱਖਿਆ ਹੋਇਆ ਵੀ ਰਿਸਕ ਵੀ ਨਾ ਹੋਵੇ।
ਅੱਛਾ, ਇਹ ਨਹੀਂ ਹੈਗਾ ਵੀ ਕਨਸੈਪਟ ਉਹ ਵੱਡੀ ਹੈ,
ਤੇ ਬੱਚੇ ਚਾਹੁੰਦੇ ਵੀ ਹੁੰਦੇ ਨੇ ਵੀ ਅਸੀਂ ਵੀ ਮਾਪਿਆਂ ਵਾਂਗੂ ਵੀ ਵੱਡੀਆਂ ਵੱਡੀਆਂ ਸਲਾਈਡਾਂ 'ਚ ਅਸੀਂ ਵੀ ਜਾਈਏ, ਪਰ ਉਹਨਾਂ ਨੂੰ ਕਿਹਾ ਵੀ ਬੱਚੇ ਹਜੇ ਤੁਸੀਂ ਛੋਟੇ ਹੋ, ਤੁਸੀਂ ਛੋਟੀਆਂ 'ਚ ਇੰਜੋਏ ਕਰੋ।
ਛੋਟੇ ਜਾਓ। ਠੀਕ ਹੈ ਜੀ, ਮਤਲਬ ਸਾਰਿਆਂ ਨੇ ਡਬਲ ਕਨਸੈਪਟ ਕਰਤਾ, ਇੱਕ ਬੱਚਿਆਂ ਦਾ ਅਲੱਗ।
ਹਾਂਜੀ ਹਾਂਜੀ।
ਤੇ ਬਈ ਇਸ ਤੋਂ ਅੱਗੇ ਆ ਜਾਂਦਾ, ਇੱਥੇ ਮਹੂਰਤ ਹੋਈ ਸੀ, ਉਹਦੇ ਵੀ ਸ਼ਾਟ ਲਾਵਾਂਗੇ ਬਾਈ, ਕੁਲਵਿੰਦਰ ਬਿੱਲੇ ਦਾ ਖਾੜਾ ਸੀਗਾ।
ਹਾਂਜੀ ਹਾਂਜੀ ਹਾਂਜੀ।
ਤੇ ਇੱਥੇ ਬਾਈ ਇਹ ਕਨਸੈਪਟ ਕੀ ਆ ਜਾਂਦਾ ਜੀ?
ਇਹ ਬਾਈ ਜੀ ਵੇਵ ਪੂਲ ਹੈ, ਇਹਦੇ 'ਚ ਵੇਵਸ ਉੱਠਦੀਆਂ ਨੇ ਤੇ ਵੇਵਸ ਦੇ ਉੱਠਣ ਨਾਲ ਮਜ਼ਾ ਲੈਂਦੇ ਨੇ ਲੋਕ ਇਹਦੇ 'ਚ।
ਠੀਕ ਹੈ ਜੀ,
ਇਹ ਵੀ ਆਪਣਾ ਜਿਹੜਾ ਨਾਰਥ ਇੰਡੀਆ ਦਾ ਵੱਡਾ ਵੇਵ ਪੂਲ ਆ, ਨਹੀਂ ਤਾਂ ਸਿੰਗਲ ਵੇਵ ਪੂਲ ਹੁੰਦਾ, ਸਿੰਗਲ ਹੁੰਦਾ, ਆਪਾਂ ਡਬਲ ਰੱਖਿਆ ਹੋਇਆ ਇਹਨੂੰ।
ਸਿੰਗਲ ਹੀ ਹੁੰਦਾ, ਹਾਂ ਜਿਵੇਂ ਆਪਾਂ ਦੇਖਦੇ ਹਾਂ ਨਾ। ਠੀਕ ਹੈ ਜੀ,
ਡਬਲ ਦਾ ਰੱਖਣ ਦਾ ਜਿਵੇਂ ਤੁਸੀਂ ਆ ਜਾਓ ਉੱਧਰ ਨੂੰ, ਮੈਂ ਤੁਹਾਨੂੰ ਦਿਖਾਉਣਾ।
ਹਾਂਜੀ ਬਾਈ, ਅੱਗੇ ਚੱਲਦੇ ਜੀ।
ਜਿਵੇਂ ਇਹ ਖਜੂਰਾਂ ਖਜਾਰਾਂ ਲੱਗੀਆਂ ਨੇ ਇੱਧਰ, ਜਦੋਂ ਪਾਣੀ ਦੇ ਵਿੱਚ ਨਹਾਉਂਦਾ ਆਉਂਦਾ ਆਉਂਦਾ ਇੱਕ ਦਿਮਾਗ 'ਚ ਪਾਣੀ ਵਾਲਾ ਕਨਸੈਪਟ ਜਾਂ ਤਾਂ ਵੜ ਜਾਂਦਾ ਹਨਾ।
ਬਿਲਕੁਲ
ਜਦੋਂ ਉਹਨੂੰ ਘੁੰਮ ਘੁੰਮਦਾ ਘੁੰਮਦੇ ਲੋਕ ਇੱਥੇ ਆਉਂਦੇ ਆ ਨਾ, ਤੇ ਉਧਰੋਂ ਪਾਣੀ ਦੀਆਂ ਛੱਲਾਂ ਆਉਂਦੀਆਂ ਨੇ, ਇੱਧਰ ਆ ਬੀਚ ਵਾਲੀਆਂ ਚੇਅਰਾਂ ਲੱਗੀਆਂ ਹੋਈਆਂ ਨੇ।
ਜੀ। ਜੀ,
ਉਹ ਭੁੱਲ ਜਾਂਦਾ ਵਾ ਇੱਥੇ ਆ ਕੇ, ਇਹ ਫੀਲ ਹੁੰਦਾ ਵੀ ਬੀਚ ਤੇ ਪਏ ਆ।
ਸਮੁੰਦਰ ਦਿਖਾਤਾ ਮਤਲਬ ਬੀਚ ਤੇ ਪਏ ਆ, ਉਸੇ ਤਰੀਕੇ ਦੀਆਂ ਚੇਅਰਾਂ ਲਾਈਆਂ ਹੋਈਆਂ ਨੇ ਰੈਸਟ ਕਰਨ ਨੂੰ।
ਹਾਂਜੀ।
ਮਤਲਬ ਕਿ ਅਸੀਂ ਗੋਆ ਨੂੰ ਵੀ ਇੱਥੇ ਲਿਆਂਦਾ, ਅਸੀਂ ਸ਼ਿਮਲੇ ਨੂੰ ਵੀ ਇੱਥੇ ਲਿਆਂਦਾ, ਅਸੀਂ ਚੰਡੀਗੜ੍ਹ ਨੂੰ ਵੀ ਇੱਥੇ ਲਿਆਏ, ਸਾਰਾ ਕੁਝ ਅਸੀਂ ਟਿੱਬਿਆਂ ਦੇ ਵਿੱਚ ਲੈ ਕੇ ਆਏ ਹਾਂ, ਕਿਉਂਕਿ ਇਹ ਪ੍ਰੋਜੈਕਟ ਨੂੰ ਅਸੀਂ ਚਾਰ ਪਾਰਟ ਦੇ ਵਿੱਚ ਡਿਵਾਈਡ ਕੀਤਾ ਹੋਇਆ।
ਠੀਕ ਹੈ ਜੀ। ਜੀ ਜੀ ਜੀ।
ਇੱਕ ਪਾਰਟ ਤਾਂ ਜਿਹੜਾ ਅਸੀਂ ਚੌਦਾਂ ਜਨਵਰੀ ਨੂੰ ਓਪਨ ਕਰਤਾ ਸੀਗਾ, ਉਹਦਾ ਨਾਮ ਸੀਗਾ ਪਨ fun indoor game zone.
ਠੀਕ ਹੈ ਬਾਈ ਜੀ। ਜੀ
Second ਅਸੀਂ ਪੰਜ ਮਈ ਨੂੰ ਓਪਨ ਕੀਤਾ ਇਹ ਪੰਜ ਜੋਏ ਵਾਟਰ ਪਾਰਕ ਆ।
ਠੀਕ ਹੈ ਜੀ।
ਤੀਸਰਾ ਸਾਡਾ ਇਹਦੇ 'ਚ ਹੈਗਾ ਸਟੇਜ ਵੀ ਅਸੀਂ ਇੱਥੇ ਡੈਸਟੀਨੇਸ਼ਨ ਵੈਡਿੰਗ ਵੀ ਕਰਿਆ ਕਰਾਂਗੇ।
ਠੀਕ ਹੈ, ਜੋ ਠੰਡਾ ਵਾਲੇ ਵੇਲੇ।
ਹਾਂ ਤਾਂ ਹਾਂ ਸਰਦੀਆਂ ਦੇ ਵਿੱਚ ਵੀ ਲੋਕ ਬਾਹਰੋਂ ਆ ਕੇ ਇੱਥੇ ਵਿਆਹ ਕਰਵਾ ਕਰਿਆ ਕਰਨਗੇ। ਤੇ ਚੌਥਾ ਹੈਗਾ ਸਾਡਾ ਵਿੱਚ ਇਹਦੇ 'ਚ ਹੋਟਲ ਹੈ ਇੱਕ ਫੋਰ ਸਟਾਰ ਹੋਟਲ, ਅਸੀਂ ਚਾਲੀ ਬੈੱਡਰੂਮ ਦਾ ਸਾਰਾ ਕੰਪਲੀਟ ਕਰਵਾ ਚੁੱਕੇ ਹਾਂ, ਉਹਦਾ ਕੰਮ ਸਟਾਰਟ ਕਰਨਾ ਹੈ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇੱਕ ਅਸੀਂ ਸਾਡੇ ਦਿਮਾਗ 'ਚ ਇੱਕ ਹੋਰ ਕਨਸੈਪਟ ਕਨਸੈਪਟ ਆ ਰਿਹਾ, ਉਹ ਹੈਗਾ ਵੀ ਜੰਗਲ ਬਣਾ ਕੇ ਦੂਰ ਦੂਰ ਰੂਮ ਬਣਾਉਣੇ, ਅਲੱਗ-ਅਲੱਗ ਰੂਮ ਬਣਾਉਣੇ ਜੰਗਲ ਦੇ ਵਿੱਚ, ਤਾਂ ਕਿ ਲੋਕ ਜਿਹੜੇ ਸ਼ਿਮਲੇ ਜਾਂਦੇ ਨੇ, ਸ਼ਿਮਲੇ ਦੇ ਵਿੱਚ ਅਸੀਂ ਵੀ ਬਹੁਤ ਵਾਰ ਗਏ ਹਾਂ, ਪਰ ਕੀ ਹੁੰਦਾ ਕਈ ਵਾਰ ਕੀ ਹੈ ਸ਼ਿਮਲੇ ਪਹੁੰਚਦੇ ਆ ਬੰਦੇ ਉੱਥੇ ਹੋਟਲ ਨਹੀਂ ਮਿਲਦੇ ਜਾਂ ਟ੍ਰੈਫਿਕ ਦੇ ਵਿੱਚ ਫਸ ਜਾਂਦਾ, ਤਾਂ ਉਹਨੂੰ ਉਹਨੂੰ ਹਾਂ ਉਹਨੂੰ ਬਚਾਉਣ ਵਾਸਤੇ ਵੀ ਯਾਰ ਤੁਸੀਂ ਇੱਥੇ ਇੰਜੋਏ ਕਰ ਸਕਦੇ ਹੋ।
ਠੀਕ ਹੈ ਜੀ। ਬਿਲਕੁਲ ਬਾਈ, ਬਿਲਕੁਲ ਨਾ ਰਿਸਕ ਲੈਂਦੇ ਆਪਾਂ। ਕੀ ਬਾਤ ਹੈ ਜੀ।
ਹਾਂਜੀ
ਮਤਲਬ ਤੁਹਾਨੂੰ ਦੁਨੀਆ ਦੀ ਜਿਹੜੀ ਚੀਜ਼ ਆਪਾਂ ਸੋਚਦੇ ਨਾ, ਕੋਈ ਪਹਾੜਾਂ ਜਾਣਾ ਚਾਹੁੰਦਾ ਹੈ, ਕੋਈ ਜੰਗਲਾਂ ਜਾਣਾ ਚਾਹੁੰਦਾ, ਕੋਈ ਪਾਣੀ ਵਾਲੇ ਪਾਸੇ ਗੋਆ ਜਾਣਾ ਚਾਹੁੰਦਾ, ਉਹ ਸਾਰੀਆਂ ਚੀਜ਼ਾਂ ਸਮੇਲ ਇੱਕ ਥਾਂ ਤੇ ਮਿਲ ਜੂਗਾ।
ਹਾਂਜੀ ਹਾਂਜੀ।
ਤੇ ਜੀ ਬਾਈ।
ਤੇ ਜਿਹੜਾ ਇਹ ਡਬਲ ਬੇ ਪੂਲ ਦਿਖਾ ਰਹੇ ਹੋ, ਦੇਖ ਰਹੇ ਹੋ ਤੁਸੀਂ ਸਾਰਾ ਇਹ, ਇਹਦੇ ਵਿੱਚ ਇੱਕ ਤਾਂ ਅਸੀਂ ਜਿਹੜੇ ਸ਼ੇਰ ਲੱਗੇ ਹੋਏ ਨੇ ਆਲੇ ਦੁਆਲੇ, ਇਹ ਤੁਸੀਂ ਦੇਖ ਲਓ ਬਿਲਕੁਲ ਕਾਪੀ ਹੈ ਸਿੰਗਾਪੁਰ ਦੀ।
ਜੀ ਬਾਈ। ਜੀ ਬਾਈ। ਠੀਕ ਹੈ ਜੀ। ਠੀਕ ਹੈ ਜੀ। ਹਾਂ ਉੱਥੇ ਹਾਂਜੀ
ਸਿੰਗਾਪੁਰ ਦੇ ਵਿੱਚ ਜਿਹੜਾ ਇੱਕ ਸ਼ੇਰ ਲੱਗਿਆ ਹੋਇਆ, ਅਸੀਂ ਉਸੇ ਨੂੰ ਕਾਪੀ ਕਰਕੇ ਇੱਥੇ ਲੈ ਕੇ ਆਏ ਵੀ ਯਾਰ ਆਪਾਂ ਵੀ ਇੱਕ ਜਿਵੇਂ ਸੈਲਫੀ ਲਵਾਂਗੇ ਤਾਂ ਇਹ ਫੀਲ ਹੋਊਗਾ ਵੀ ਯਾਰ ਸਿੰਗਾਪੁਰ ਤੁਰੇ ਫਿਰਦੇ ਹਾਂ ਅਸੀਂ।
ਸਿੰਗਾਪੁਰ ਤੁਰੇ ਫਿਰਦੇ ਕਹਿੰਦੇ ਹੁੰਦੇ ਆ ਵੀ ਕੋਈ ਜਾ ਸਕਦਾ ਨਹੀਂ ਜਾ ਸਕਦਾ, ਪਰ ਹਰ ਇੱਕ ਲਈ ਸਿੰਗਾਪੁਰ ਮਤਲਬ ਕਾਫੀ ਚੀਜ਼ਾਂ ਦਾ ਸਮੇਲ ਤੁਹਾਨੂੰ ਪਨਜੋਏ ਦੇ ਵਿੱਚ ਮਿਲੂਗਾ।
ਹਾਂ, ਸਮੇਲ ਕੀਤਾ।
ਤੁਸੀਂ ਸੈਲਫੀਆਂ ਲੈ ਲੈ ਥੱਕ ਜਾਓਗੇ, ਪਰ ਲੋਕੇਸ਼ਨਾਂ ਨਹੀਂ ਮੁੱਕਣੀ ਹੈਗੀ।
ਸਾਡੇ ਪੰਜਾਬੀਆਂ ਨੂੰ ਇਹੀ ਫਾਇਦਾ ਹੋਊਗਾ ਸਾਡੇ ਘੁੰਮਣ ਫਿਰਨ ਦਾ ਵੀ ਅਸੀਂ ਚਲੋ ਕੈਨੇਡਾ ਗਏ ਆ, ਸ਼ਿਮਲਾ ਮਤਲਬ ਕਿ Canada, Thailand, Singapore, Malaysia, Indonesia, ਇੱਥੋਂ ਤੱਕ ਕਿ ਆਸਟ੍ਰੇਲੀਆ ਗਏ ਆ, ਤਾਂ ਉੱਥੋਂ ਜਿਹੜੀਆਂ ਵੀ ਚੀਜ਼ਾਂ ਸਾਨੂੰ ਵਧੀਆ ਲੱਗੀਆਂ ਅਸੀਂ ਉਹ ਲੈ ਕੇ ਆਏ ਆ ਇੱਥੇ।
ਜੀ। ਉਹਨਾਂ ਠੀਕ ਹੈ ਜੀ।
ਕੋਸ਼ਿਸ਼ ਕੀਤੀ ਹੈ ਵੀ ਉੱਦਾਂ ਦਾ ਮਾਹੌਲ ਇੱਥੇ ਵੀ ਬਣਾਈਏ।
ਠੀਕ ਹੈ ਜੀ।
ਹਾਂਜੀ
ਸਾਰਿਆਂ ਨੂੰ ਇਕੱਠਾ ਕਰਕੇ ਇੱਕ ਬਕਟ ਦੇ ਵਿੱਚ ਆਪਾਂ ਦੇਣ ਦੀ ਕੋਸ਼ਿਸ਼ ਕੀਤੀ ਹੈਗੀ ਤੇ ਬਹੁਤ ਵਧੀਆ ਲੱਗਿਆ।
ਹਾਂਜੀ ਹਾਂਜੀ
ਅੱਗੇ ਦੋਸਤਾਂ ਨੂੰ ਵੀ ਬੇਨਤੀ ਕਰਦੇ ਆ, ਬਾਹਰਲਿਆਂ ਨੂੰ ਖਾਸ ਕਰਕੇ, ਕਿਉਂਕਿ ਆਪਾਂ ਕਹਿੰਦੇ ਪੰਜਾਬੀ ਯਾਰ ਕੁਝ ਕਰਦੇ ਨਹੀਂ, ਜੇ ਪੰਜਾਬੀ ਨੇ ਬਾਈ ਨਾ ਸਿਰਾ ਕੀਤਾ ਪਿਆ ਇਦੋਂ ਮੈਂ ਕਹਿਣਾ ਵੀ ਟਿੱਬਿਆਂ ਦੇ ਵਿੱਚ ਜੰਗਲ 'ਚ ਮੰਗਲ ਲਾਉਣ ਵਾਲਾ ਕੰਮ ਕੀਤਾ ਪਿਆ। ਪਰ ਹੁਣ ਕੰਮ ਤੁਹਾਡਾ ਗਾ ਵੀ ਤੁਸੀਂ ਇਹਦੇ ਵੇਟ ਕਰਨਾ ਆਪਣੀਆਂ ਫੈਮਲੀਆਂ ਦੇ ਨਾਲ, ਕਿਉਂਕਿ ਸਾਰਾ ਸਾਲ ਹੀ ਚੱਲੂਗਾ, ਕੱਲਾ ਇਹ ਨਹੀਂ ਹੈਗਾ ਵੀ ਤੁਸੀਂ ਵਾਟਰ ਪਾਰਕ ਦੇ ਵਿੱਚ ਆਉਣਾ, ਡੈਸਟੀਨੇਸ਼ਨ ਵੈਡਿੰਗ ਮਿਲ ਗਈਆਂ, ਹੋਟਲ ਤੱਕ ਤੁਹਾਨੂੰ ਇੱਥੇ ਮਿਲਨੇ ਆ, ਪਰ ਤੁਸੀਂ ਸਾਥ ਦੇਣਾ, ਸਾਰੇ ਪੰਜਾਬੀ ਨੇ ਸਾਥ ਦੇਣਾ, ਕਿਉਂਕਿ ਲੱਖਾਂ ਰੁਪਏ ਬਈ ਆਪਾਂ ਬਾਹਰ ਘੁੰਮਣ ਤੇ ਲਾ ਦਿੰਦੇ ਆ, ਫਿਰ ਬਾਅਦ ਚ ਆਪਾਂ ਕਹਿੰਦੇ ਸਵਾਦ ਜਿਹਾ ਨਹੀਂ ਆਇਆ, ਤਾਂ ਉਹ ਸਵਾਦ ਤੁਹਾਨੂੰ ਇੱਥੇ ਮਿਲੂਗਾ ਜ਼ਰੂਰ।
ਬਿਲ
ਤੇ ਖਰਚਾ ਵੀ ਕੋਈ ਜ਼ਿਆਦਾ ਨਹੀਂ, ਉਹ ਵੀ ਆਪਾਂ ਤੁਹਾਨੂੰ ਦੱਸਾਂਗੇ ਕਿੰਨਾ ਕੁ ਰੇਟ ਹੈਗਾ। ਤੇ ਬਈ ਇਸ ਤੋਂ ਬਾਅਦ ਚੱਲੀਏ ਜੀ, ਵੇਬ ਤੋਂ ਬਾਅਦ ਅੱਗੇ ਤੇ ਬਾਈ ਇੱਕ ਚੀਜ਼ ਆ ਜਾਂਦੀ ਹੈਗੀ, ਜੇ ਆਪਾਂ ਟਿਕਟ ਵਾਲੀ ਹੁਣ ਗੱਲ ਕਰ ਹੀ ਲਈਏ, ਕਿਉਂਕਿ ਫਿਰ ਆਪਾਂ ਅੱਗੇ ਚੱਲਾਂਗੇ ਫਨ ਜ਼ੋਨ 'ਚ।
ਹਾਂਜੀ ਹਾਂ, ਹਾਂਜੀ।
ਬਾਈ ਕਿੰਨੀ ਟਿਕਟ?
ਇਹਦੀ ਜਿਹੜਾ ਸਾਡਾ ਵਾਟਰ ਪਾਰਕ ਆ, ਇਹਦੀ ਬਾਈ ਜੀ ਚੌਦਾਂ ਸੌ ਨੜਿਨਵੇਂ ਰੁਪਏ ਟਿਕਟ ਰੱਖੀ ਹੋਈ ਹੈ ਅਸੀਂ, ਤੇ ਇਹਦੇ ਵਿੱਚ ਜਿਹੜਾ ਲੰਚ ਆ ਬੁਫੇ ਰਹੂਗਾ, ਹਾਂ, ਜਿਹੜਾ ਬਾਰਾਂ ਤੋਂ ਤਿੰਨ ਵਜੇ ਤੱਕ ਚੱਲਿਆ ਕਰੂਗਾ।
ਠੀਕ ਆ ਬਾਈ ਜੀ, ਠੀਕ ਹੈ ਜੀ,
ਔਰ ਇੱਕ ਹੋਰ ਚੀਜ਼ਾਂ, ਮੰਨ ਲਓ ਕਈ ਤਿੰਨ ਵਜੇ ਤੋਂ ਬਾਅਦ ਲੋਕ ਆ ਜਾਂਦੇ ਨੇ, ਉਦੋਂ ਬੁਫੇ ਨਹੀਂ ਰਹਿਣਾ ਤਾਂ ਉਹਨਾਂ ਨੂੰ ਉਸ ਚੀਜ਼ ਦੇ ਕੋਈ ਸਨੈਕਸ ਵਗੈਰਾ ਅਸੀਂ ਦੇਵਾਂਗੇ,
ਠੀਕ ਆ। ਹਾਂ, ਕਈ ਕਹਿੰਦੇ ਮੰਨ ਲਓ ਉਹੀ ਜੋ ਉਹਨਾਂ ਇੱਕ ਕੂਪਨ ਹੈ ਉਹਨੂੰ ਉਹ ਮਿਲੂਗਾ ਖਾਣ ਪੀਣ ਨੂੰ।
ਕੂਪਨ, ਹਾਂ, ਉਹਨੂੰ ਉਹਨੂੰ ਮਿਲੂਗਾ ਖਾਣ।
ਠੀਕ ਆ ਬਾਈ। ਤੇ ਇੱਧਰ ਬਾਈ ਇਹ ਇਹ ਵੀ ਸਲਾਈਡਿੰਗ ਆ ਗਏ।
ਹਾਂਜੀ, ਇਹ ਵੀ ਟਾਵਰ ਆ ਗਿਆ, ਇਹ ਵੀ ਫੈਮਿਲੀ ਸਲਾਈਡਸ ਨੇ, ਤੇ ਇਹਦੇ 'ਚ ਦੋ ਦੋ ਬੰਦੇ ਬੈਠ ਕੇ ਆਉਣਗੇ ਟਿਊਬਸ ਦੇ ਵਿੱਚ, ਟਿਊਬਸ ਦੇ ਵਿੱਚ ਬੈਠ ਕੇ ਆ ਕੇ ਘੁੰਮ ਫਿਰ ਕੇ ਪੂਲ ਦੇ ਵਿੱਚ ਕਰਨਾ।
ਠੀਕ ਆ ਬਾਈ ਜੀ। ਤੇ ਇੱਧਰ ਬਾਈ ਕੰਟੀਨ ਦੀ ਵੈਸੇ ਵੀ ਸੁਵਿਧਾ ਉਪਲਬਧ ਹੋਊਗੀ ਬਾਈ, ਜੇ ਉਸ ਤੋਂ ਬਿਨਾਂ ਖਾਣਾ ਬੰਦੇ ਨੇ ਕੁਝ?
ਹਾਂ ਹਾਂ, ਉਸ ਤੋਂ ਬਿਨਾਂ,
ਕਈ ਵਾਰ ਹੁੰਦਾ ਬੱਚਾ ਅੱਚ ਵੀ ਕਰ ਲੈਣਾ, ਮੈਂ ਰਾਹ ਲੈਣੀ ਇਹ ਚੀਜ਼।
ਹਾਂਜੀ ਹਾਂ, ਉਸ ਤੋਂ ਬਿਨਾਂ ਖਾਣ ਲਈ ਸਾਡਾ ਰੈਸਟੋਰੈਂਟ ਬਣਿਆ ਹੋਇਆ ਅੰਦਰ ਵਾਟਰ ਪਾਰਕ ਏਰੀਆ ਦੇ ਵਿੱਚ।
ਠੀਕ ਹੈ ਜੀ,
ਰੈਸਟੋਰੈਂਟ ਵੀ ਨੇ, ਬਾਕੀ ਸ਼ਾਪਸ ਵੀ ਅਸੀਂ ਅਲੱਗ-ਅਲੱਗ ਟਾਈਪ ਦੀਆਂ ਸ਼ਾਪਸ ਬਣਾਈਆਂ ਹੋਈਆਂ ਨੇ।
ਸ਼ਾਪਸ ਨੇ
ਇੱਕ ਸ਼ਾਪ ਅਸੀਂ ਸਪੈਸ਼ਲੀ ਬਣਾਈ ਹੈ ਤੰਦੂਰੀ ਚਾਹ।
ਤੰਦੂਰੀ
ਠੀਕ ਹੈ।
ਹਾਂ, ਉਹ ਇੱਕ ਇਹ ਤੰਦੂਰ ਦੇ ਵਿੱਚ ਹੀ ਚਾਹ ਬਣਦੀ ਹੈ।
ਤੰਦੂਰੀ ਚਾਹ ਕਿਹੜੀ ਬਾਈ ਫਿਰ ਇਹ ਚੀਜ਼?
ਤੁਹਾਨੂੰ ਪਿਆਵਾਂਗੇ।
ਠੀਕ ਹੈ,
ਹਾਂ, ਕੁੱਲੜ ਦੇ ਵਿੱਚ ਚਾਹ ਚਾਹ ਬਣਿਆ ਕਰੂਗੀ ਤੇ ਉਹਦੇ ਨਾਲ ਅਲੱਗ-ਅਲੱਗ ਟੇਸਟ ਹੋਣਗੇ, ਉਹਦੇ ਕਈ ਫਲੇਵਰ ਨੇ ਜਿਹੜੇ ਚਾਹ ਦੇ।
ਠੀਕ ਹੈ,
ਉਹ ਅਸੀਂ ਦੇਖੀ ਸੀ ਮੁੰਬਈ, ਤੇ ਉੱਥੋਂ ਅਸੀਂ ਉਹ ਕਨਸੈਪਟ ਲੈ ਕੇ ਆਏ ਵੀ ਯਾਰ ਆਪਾਂ ਵੀ ਇੱਕ ਚਾਹ ਦਾ ਅਲੱਗ ਹੀ ਰੱਖਾਂਗੇ।
ਠੀਕ ਹੈ,
ਇੱਕ ਚਾਹ ਵਾਸਤੇ ਅਸੀਂ ਅਲੱਗ ਸ਼ਾਪ ਰੱਖੀ ਹੋਈ ਹੈ। ਬਾਕੀ ਕੌਫੀ, ਸਨੈਕਸ ਉਹ ਤਾਂ ਹਰ ਇੱਕ ਥਾਂ ਤੇ ਤੁਹਾਨੂੰ ਅਵੇਲੇਬਲ ਹੈ, ਅਸੀਂ ਕਰਵਾਏ ਹੋਏ ਨੇ ਵੀ ਤਾਂ ਕਿ ਦੂਰ ਨਾ ਜਾਣਾ ਪਵੇ, ਸਾਰਾ ਕੁਝ ਇੱਥੇ ਹੀ ਮਿਲੂਗਾ।
ਅਵੇਲੇਬਲ। ਠੀਕ ਹੈ ਬਾਈ ਜੀ। ਤੇ ਬਾਈ ਇਹ ਆ ਗਿਆ ਵੱਡਾ ਹਾਲ, ਇਹ ਆਪਣਾ ਫਿਰ ਲੰਚ ਵਾਸਤੇ ਜਿਹੜਾ ਖਾਣ ਪੀਣ ਨੂੰ ਜਾਂ ਬੈਠਣਾ।
ਖਾਣ ਪੀਣ ਨੂੰ ਜਿਹੜਾ ਆਪਣਾ ਬੁਫੇ ਸਿਸਟਮ ਹੈ, ਇਧਰ ਸਪੈਸ਼ਲ ਬਣਾਇਆ ਹੋਇਆ ਆਪਾਂ ਪਾਰਟ ਇੱਥੇ।
ਠੀਕ ਹੈ, ਇਹਦਾ ਅਲੱਗ ਬਣਿਆ ਹੋਇਆ ਜੀ।
ਹਾਂ, ਇਹਦੇ 'ਚ ਕੋਈ ਬੰਦਾ ਜਿਵੇਂ ਦੁਪਹਿਰੇ ਥੱਕ ਹਾਰ ਕੇ ਇੱਧਰ ਬੈਠ ਗਿਆ, ਅੰਦਰ ਨਹੀਂ ਬੈਠਣਾ ਚਾਹੁੰਦਾ, ਰੈਸਟੋਰੈਂਟ ਤੋਂ ਕੁਝ ਖਾਣਾ ਚਾਹੁੰਦਾ, ਇੱਥੇ ਬੈਠ ਕੇ ਖਾ ਪੀ ਸਕਦਾ।
ਠੀਕ ਹੈ ਜੀ, ਠੀਕ ਹੈ ਜੀ,
ਔਰ ਸਰਦੀਆਂ ਦੇ ਵਿੱਚ ਜਿਹੜਾ ਤੁਹਾਨੂੰ ਦੱਸਿਆ ਗਿਆ, ਇਹ ਮੈਰਿਜ ਵਾਸਤੇ, ਮੈਰਿਜ ਵਾਸਤੇ, ਪਾਰਟੀਆਂ ਵਾਸਤੇ ਇੱਥੇ ਉਹ ਯੂਜ਼ ਹੋਣਾ ਗਾ।
ਠੀਕ ਹੈ ਜੀ। ਕਿਆ ਬਾਤ ਹੈ।
ਸਟੇਜ ਅਸੀਂ ਲਾਇਆ ਕਰਾਂਗੇ ਬੇਪੂਲ ਦੇ ਵਿਚਾਲੇ।
ਬੇਪੂਲ ਦੇ ਵਿਚਾਲੇ ਨਾਲੇ ਕਹਿੰਦੇ ਹੁੰਦੇ ਜੇ ਭਰਿਆ ਹੋਵੇ ਇਹ ਆਮ ਬੰਦਾ ਹਰੇਕ ਸਟੇਜ ਤੇ ਚੜੂਗਾ, ਸਿੰਗਰ ਨੂੰ ਤੰਗ ਨਹੀਂ ਕਰੂਗਾ।
ਹਾਂ ਹਾਂ, ਸਟੇਜ ਤੇ ਨਹੀਂ ਚੜੂਗਾ, ਸਹੀ ਗੱਲ ਹੈ।
ਤੇ ਇਹ ਵੀ ਇੱਕ ਬਹੁਤ ਵਧੀਆ ਬਾਈ ਕਨਸੈਪਟ ਹੈਗਾ।
ਹਾਂਜੀ
ਤੇ ਇਸ ਤੋਂ ਅੱਗੇ ਚੱਲਦੇ ਆ ਬਾਈ। ਤੇ ਬਾਈ ਇੱਕ ਚੀਜ਼ ਹੋਰ ਸੀਗੀ ਖਾਸ, ਅੱਗੇ ਆਪਾਂ ਫਨ ਇੰਜੋਏ ਦਿਖਾਵਾਂਗੇ। ਜਿਵੇਂ ਹੁੰਦਾ ਸਕੂਲਾਂ ਵਾਲੇ ਬੱਚਿਆਂ ਨੂੰ ਲੈ ਕੇ ਆਉਣਾ ਚਾਹੁੰਦੇ ਆ, ਉਹਨਾਂ ਲਈ ਕੋਈ ਬਈ ਡਿਸਕਾਊਂਟ?
ਹਾਂਜੀ ਹਾਂਜੀ ਹਾਂ, ਉਹਨਾਂ ਲਈ ਅਸੀਂ ਸਪੈਸ਼ਲੀ ਡਿਸਕਾਊਂਟ ਰੱਖਿਆ ਹੋਇਆ, ਉਹ ਸਾਰੇ ਸਕੂਲਾਂ ਲਈ ਉਹ ਸੇਮ ਹੈ ਸਾਡਾ।
ਜੀ
ਜਿਵੇਂ ਪੂਰੇ ਵਾਟਰ ਪਾਰਕ ਦਾ ਜਿਹੜਾ ਹੈਗਾ ਉਹ ਨੌ ਸੌ ਨੜਿਨਵੇਂ ਰੁਪਏ ਆ, ਉਹਦੇ 'ਚ ਸੇਮ ਆਪਣਾ ਇਧਰ ਬੁਫੇ ਵੀ ਉਹਨਾਂ ਨੂੰ ਮਿਲੂਗਾ ਬੱਚਿਆਂ ਨੂੰ।
ਜੀ, ਠੀਕ ਹੈ।
ਹਾਂ, ਜਿਵੇਂ ਬਾਕੀਆਂ ਲਈ ਤਾਂ ਆਪਣੀ ਪੰਦਰਾਂ ਸੌ ਟਿਕਟ ਹੋ ਗਈ ਨਾ, ਤੇ ਬੱਚਿਆਂ ਲਈ ਅਸੀਂ ਸਟੂਡੈਂਟਾਂ ਲਈ ਜਿਹੜੇ ਸਕੂਲਾਂ ਦੇ ਟੂਰ ਆਉਣਗੇ ਉਹਨਾਂ ਲਈ ਅਸੀਂ ਇਹ ਨੌ ਸੌ ਨੜਿਨਵੇਂ ਰੁਪਏ ਰੱਖਿਆ।
ਹਾਂ, ਇਹਨਾਂ ਲਈ ਨੌ ਸੌ ਨੜਿਨਵੇਂ। ਠੀਕ ਹੈ ਜੀ। ਤੇ ਬਈ ਹੋਰ ਕਿਸੇ ਖਾਸ ਵਰਗ ਲਈ ਕੋਈ ਹੋਰ ਡਿਸਕਾਊਂਟ?
ਹਾਂ, ਇੱਕ ਸਪੈਸ਼ਲ ਜਿਹੜੇ ਆਪਣੇ ਦੇਸ਼ ਦੀ ਰਾਖੀ ਕਰਦੇ ਆਪਣੇ ਭਰਾ ਫੌਜੀ ਵੀਰ, ਆਰਮੀ ਲਈ ਆਰਮੀ ਲਈ ਅਸੀਂ ਸਪੈਸ਼ਲ ਦਸ ਪਰਸੈਂਟ ਦਾ ਡਿਸਕਾਊਂਟ ਅਸੀਂ ਰੱਖਿਆ ਹੋਇਆ ਤੇ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਆਓ, ਫੈਮਲੀਆਂ ਨਾਲ ਆਓ ਤੇ ਨਜ਼ਾਰੇ ਲੈ ਕੇ ਜਾਓ।
ਫੌਜੀ ਭਰਾ, ਆਰਮੀ ਵਾਲੇ। ਕੀ ਬਾਤ ਹੈ ਜੀ, ਇਹ ਵੀ ਬਹੁਤ ਵੱਡੀ ਗੱਲ ਆ, ਕਿਉਂਕਿ ਛੋਟੇ ਬੱਚਾ ਸੁਪਨਾ ਹੁੰਦਾ, ਕਈ ਵਾਰ ਘਰ ਦੇ ਕਹਿੰਦੇ ਨੇ ਇੰਨੇ ਰੁਪਏ ਕਿੱਧਰ ਲਵਾਏਗਾ, ਤਾਂ ਉਹਨਾਂ ਨੂੰ ਵੀ ਕੁਝ ਡਿਸਕਾਊਂਟ ਦੇਤਾ ਤੇ ਜਿਹੜੇ ਆਪਣੇ ਦੇਸ਼ ਦੇ ਲਈ ਆਪਣੇ ਲਈ ਹਿੱਕ ਤਾਣ ਕੇ ਖੜਦੇ ਆ, ਉਹਨਾਂ ਨੂੰ ਦਸ ਪਰਸੈਂਟ ਐਕਸਟਰਾ ਡਿਸਕਾਊਂਟ ਦਿੱਤਾ।
ਹਾਂਜੀ,
ਕਿਉਂਕਿ ਉਹਨਾਂ ਲਈ ਨਾ ਇੰਜੋਏ ਕਰਨ ਦੇ ਤਰੀਕੇ ਬਹੁਤ ਘੱਟ ਹੁੰਦੇ ਨੇ ਜੀ।
ਬਹੁਤ ਘੱਟ ਟਾਈਮ ਹੁੰਦਾ ਵੀਰੇ, ਬਿਲਕੁਲ
ਜਿਵੇਂ ਹੁਣ ਇੱਥੇ ਬਠਿੰਡੇ ਦੇ ਵਿੱਚ ਸਭ ਤੋਂ ਏਸ਼ੀਆ ਦੀ ਸਭ ਤੋਂ ਵੱਡੀ ਛਾਉਣੀ ਹੈ।
ਜੀ।
ਉਹ ਵਿਚਾਰੇ ਸਾਡੇ ਕੋਲ ਜਦੋਂ ਆਉਂਦੇ ਨੇ, ਉਹ ਕਹਿੰਦੇ ਨੇ ਯਾਰ, ਕਹਿੰਦੇ ਆਹ ਤਾਂ ਤੁਸੀਂ ਨਾ ਇੱਕ ਸਾਨੂੰ ਇੱਕ ਗਿਫਟ ਦਿੱਤਾ।
ਕੀ ਬਾਤ ਹੈ ਜੀ।
ਹਾਂ, ਸਾਡੇ ਲਈ ਇੱਕ ਗਿਫਟ ਹੈ, ਕਿਉਂਕਿ ਅਸੀਂ ਇੱਥੇ ਬਠਿੰਡੇ ਚ ਆਏ ਸੀ, ਇੱਥੇ ਨੇੜੇ ਤੇੜੇ ਕੁਝ ਨਹੀਂ ਸੀਗਾ, ਡੇਢ ਦੋ ਸੌ ਕਿਲੋਮੀਟਰ ਜਾਣਾ ਪੈਂਦਾ ਸੀ ਸਾਨੂੰ, ਇੱਥੋਂ ਚੰਡੀਗੜ੍ਹ ਜਾਣਾ ਪੈਂਦਾ ਸੀ, ਚੰਡੀਗੜ੍ਹ ਤਕਰੀਬਨ ਦੋ ਸੌ ਕਿਲੋਮੀਟਰ ਪੈਂਦਾ ਇੱਥੋਂ।
ਜੀ ਬਾਈ। ਜੀ।
ਵੀ ਯਾਰ ਅਸੀਂ ਕਿੱਥੇ ਜਾਈਏ? ਤਾਂ ਹੁਣ ਸਾਨੂੰ ਫੈਮਲੀਜ਼ ਦੇ ਨਾਲ ਅਸੀਂ ਆਉਂਦੇ ਆ ਤਾਂ ਉਹ ਕਹਿੰਦੇ ਨੇ ਯਾਰ ਇੰਜੋਏ ਕਰਦੇ ਆ ਇੱਥੇ ਵਧੀਆ, ਤਾਂ ਤਾਂ ਬਹੁਤ ਵਧੀਆ ਨਜ਼ਾਰਾ ਲਿਆਤਾ ਤੁਸੀਂ ਸਾਨੂੰ।
ਕੀ ਬਾਤ ਹੈ।
ਹਾਂਜੀ।
ਤੇ ਲਓ ਵੀ ਦੋਸਤੋ, ਅੱਗੇ ਚੱਲਦੇ ਹਾਂ ਪੰਜ ਵਜੇ ਦੇ ਵਿੱਚ। ਉਸ ਤੋਂ ਪਹਿਲਾਂ ਨਾ ਬਾਈ ਹੋਰਾਂ ਦਾ ਇੰਸਟਾਗ੍ਰਾਮ, YouTube, Facebook ਹੈਗਾ ਐਟ the rate ਪੰਜ ਜੋਏ ਵਰਲਡ, ਇਹਨੂੰ ਜਰੂਰ ਲਾਈਕ ਕਰ ਲਿਓ, ਕਿਉਂਕਿ ਬਹੁਤ ਕੁਝ ਨਵਾਂ ਆਉਣਾ ਆਉਣ ਵਾਲੇ ਦਿਨਾਂ ਦੇ ਵਿੱਚ। ਤੇ ਆਪਾਂ ਜਿਵੇਂ ਤੁਹਾਨੂੰ ਸਾਰਾ ਕੋਸ਼ਿਸ਼ ਕਰੀਏ ਦਿਖਾਉਣ ਦੀ, ਪਰ ਜਿਹੜੀਆਂ ਨਵੀਆਂ ਚੀਜ਼ਾਂ ਆਉਣਗੀਆਂ ਉਹ ਬਾਈ ਹੋਰੀ ਅਪਡੇਟ ਕਰਦੇ ਰਹਿਣਗੇ ਤੇ ਤੁਸੀਂ ਵੱਧ ਤੋਂ ਵੱਧ ਜੁੜਿਓ ਤੇ ਤੁਹਾਡੀਆਂ ਜਿਹੜੀਆਂ ਯਾਦਾਂ ਨੇ ਉਹ ਵੀ ਤੁਹਾਡੇ ਚੈਨਲ ਤੇ ਆਉਂਦੀਆਂ ਰਹਿਣਗੀਆਂ। ਜਿੰਨੇ ਵੀ ਤੁਸੀਂ ਤੇ ਫਨ ਕਰਨ ਆਓਗੇ, ਤੁਹਾਡੀਆਂ ਜਿੰਨੀਆਂ ਵੀ ਹਾਸੀ ਮਜ਼ਾਕ ਤੁਹਾਡੇ ਉਹ ਚੈਨਲ ਤੇ ਤੁਹਾਨੂੰ ਦੇਖਣ ਨੂੰ ਮਿਲਣਗੇ।